ਕਹਿ ਰਹੇ ਹੋ ਭਾਜੀ?
ਅਰੇ ਮੈਂ ਕਹਿੰਦਾ ਬਹੁਤ ਬੁਰਾ ਹਾਲ ਆ।
ਰਾਹੋ ਰੋਡ ਦੀ ਗੱਲ ਕਰਦੀ ਹੈ ਤਾਂ ਰਾਹੋ ਰੋਡ ਜਿਹੜਾ ਹੈ,
ਰੋਡ ਦਾ ਜਮੇ ਖਤਮ ਆ ਜੀ ਇਹ ਰੋਡ ਜੀ।
ਸਰਕਾਰਾਂ ਕਿੰਨੀਆਂ ਆ ਚੁੱਕੀਆਂ, ਕੋਈ ਨਹੀਂ ਦੇਖਦਾ ਪਿਆ ਇਹਨੂੰ।
ਉਹ ਇਹ ਤਾਂ ਸਰਕਾਰਾਂ ਵੀ ਮਰੀਆਂ ਹੋਈਆਂ ਨੇ, ਪਿੰਡਾਂ ਦੇ ਲੋਕ ਵੀ ਮਰੇ ਨੇ, ਇਹ ਨਹੀਂ ਕੋਈ ਜ਼ਬਾਨ ਖੋਲਦੇ।
ਵੀ ਬਣੇ ਹੋਏ ਨੇ, ਜੰਗਲੀ ਜਾਨਵਰ ਵੀ ਹੈਗੇ ਆ, ਤੇ ਇਹ ਜੇ ਇਦਾਂ ਦੀ ਸੜਕ ਹੋਵੇ ਤੇ ਰਾਤ ਨੂੰ ਜਾਣਾ ਹੋਵੇ ਤਾਂ ਕਾਫੀ ਔਖਾ ਨਹੀਂ ਲੱਗਦਾ?
ਇੱਥੇ ਦਿਨੇ ਬਹੁਤ ਔਖਾ ਜੀ, ਰਾਤ ਤਾਂ ਬਹੁਤ ਦੂਰ ਦੀ ਗੱਲ ਆ।
ਸਾਡੇ ਆਪਣੇ ਬੱਚੇ ਕਹਿੰਦੇ ਨੇ, ਡੈਡੀ, ਜਦੋਂ ਅਸੀਂ ਸਕੂਲੇ ਜਾਂਦੇ ਆ ਨਾ ਵੀ ਉਹ ਸਾਡਾ ਡੈਡੀ ਜੀ ਉਹ ਟੈਂਪੂ ਜਿਹੜਾ ਪਲਟੀ ਮਾਰ ਜਾਣਾ ਉੱਤੇ।
ਸਰਕਾਰਾਂ ਦੀਆਂ ਅਣਗਹਿਲੀਆਂ ਨੇ। ਸਰਕਾਰਾਂ ਸੜਕ, ਸਰਕਾਰ ਕਿਹੜਾ ਇੱਥੋਂ ਲੰਘਦੇ ਨਹੀਂ, ਐਮਐਲਏ ਕੋਈ ਲੰਘਦੇ ਨਹੀਂ ਇੱਥੋਂ? ਸਾਰੇ ਲੰਘਦੇ ਆ। ਵੋਟਾਂ ਤੱਕ ਤਾਂ ਲੋਕਾਂ ਦੇ ਗੋਡਿਆਂ ਨੂੰ ਹੱਥ ਲਾਉਂਦੇ ਆ।
ਔਰ 15 ਮਹੀਨੇ ਦਾ ਪ੍ਰੋਜੈਕਟ ਸੀਗਾ ਸਾਰਾ ਟੋਟਲ, ਪਰ ਨਾ ਤੇ ਇਹ ਸੜਕ ਪਿੱਛੋਂ ਕੰਪਲੀਟ ਹੋਈ ਆ, ਨਾ ਅੱਗੋਂ ਕੰਪਲੀਟ ਹੋਈ ਆ।
ਜਦ ਇਹ ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕੋਈ ਧਰਨਾ ਨਹੀਂ ਲੱਗੂਗਾ, ਕੋਈ ਕੁਛ ਨਹੀਂ, ਉਹੀ ਧਰਨੇ ਲੱਗ ਰਹੇ ਆ, ਲੋਕਾਂ ਨੂੰ ਕੁੱਟ ਪੈ ਰਹੀ ਆ, ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ।
ਅਸੀਂ ਤਾਂ ਆਪਣਾ ਕੰਟਰੋਲ ਕਰ ਲਾਂਗੇ, ਜਿਹੜੇ ਬਾਹਰਲੇ ਜ਼ਿਲ੍ਹਿਆਂ ਤੋਂ ਆਉਂਦੇ ਆ, ਬਾਹਰਲੇ ਲੋਕ ਨੇ, ਉਹਨਾਂ ਨੂੰ ਥੋੜੀ ਪਤਾ। ਉਹ ਤਾਂ ਕਹਿੰਦੇ ਸੜਕ ਬਹੁਤ ਵਧੀਆ ਬਣੀ, ਉਹ ਆਪਣੀ ਸਪੀਡ ਦੇ ਨਾਲ ਆਉਂਦੇ ਨੇ, ਇੱਥੇ ਲਿਆ ਕੇ ਗੱਡੀ ਪਲਟੀ। ਤੇ ਨਹੀਂ ਵੀ ਲੁੱਕ ਜੇ ਪਾ ਸਕਦੇ ਤਾਂ ਉਹਨੂੰ ਮਲਬਾ ਲਿਆ ਕੇ ਉਹ ਇੱਥੇ ਸੈੱਟ ਸੁੱਟ ਕੇ ਉਹਨੂੰ ਮਾੜਾ ਮੋਟਾ ਚੱਲਣ ਯੋਗ ਤਾਂ ਕਰ ਦੇਣ।
ਵਾਅਦੇ ਤਾਂ ਕਰਦੀਆਂ ਸਰਕਾਰਾਂ ਜਦੋਂ ਆਉਂਦੀਆਂ ਨੇ, ਜਦੋਂ ਇਲੈਕਸ਼ਨ
ਸਾਰੇ ਕਰਦੇ ਆ, ਕਾਂਗਰਸ ਨੇ ਕੀਤੇ, ਅਕਾਲੀ ਨੇ ਕੀਤੇ ਆ, ਭਗਵੰਤ ਮਾਨ ਨੇ ਕੀਤੇ ਆ, ਕਿਸੇ ਨੇ ਕੁਝ ਨਹੀਂ ਕਿਹਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ ਲੁਧਿਆਣਾ ਦੇ ਰਾਹੋ ਰੋਡ ਦੇ ਵਿੱਚ। ਦੱਸ ਦਈਏ ਕਿ ਰਾਹੋ ਰੋਡ ਦਾ ਜਿਹੜਾ ਵਿਵਾਦ ਹੈ ਉਹ ਕਾਫੀ ਸਾਲ ਪੁਰਾਣਾ ਹੋ ਚੁੱਕਿਆ ਹੈ, ਪਰ ਇਹ ਰਾਹੋ ਰੋਡ ਦੀ ਗੱਲ ਕਰਦੀ ਹੈ ਤਾਂ ਰਾਹੋ ਰੋਡ ਜਿਹੜਾ ਹੈ ਹਾਲੇ ਤੱਕ ਬਿਲਕੁਲ ਉਸੇ ਤਰੀਕੇ ਨਾਲ ਇਸ ਟਾਈਮ ਬਿਲਕੁਲ ਦਿਖਾ ਦਿੰਦੇ ਤਸਵੀਰਾਂ ਤੁਹਾਨੂੰ ਕਿ ਮੱਤੇਵਾੜੀ ਚੌਕੀ ਦੱਸ ਦਿੰਦੇ ਆ, ਚੌਕੀ ਮੱਤੇਵਾੜਾ ਦੇ ਵਿੱਚ ਇਸ ਟਾਈਮ ਮੌਜੂਦ ਹੈ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਉਂਦੇ ਆ ਮੇਨ ਰੋਡ ਦੀਆਂ। ਇਹ ਬਿਲਕੁਲ ਰਾਹੋ ਰੋਡ ਮੇਨ ਰੋਡ ਹੈ, ਜਿਸ ਰੋਡ ਦੇ ਵਿੱਚ ਦੇਖ ਸਕਦੇ ਹੋ ਗੱਡੀਆਂ ਜਿਹੜੀਆਂ ਕਿਸ ਤਰੀਕੇ ਜਾ ਰਹੀਆਂ ਨੇ। ਹਾਲਾਂਕਿ ਅਗਰ ਇਸ ਰੋਡ ਦੀ ਗੱਲ ਕਰਦੀ ਹੈ ਤਾਂ ਅਗਰ ਬਰਸਾਤ ਦਾ ਮੌਸਮ ਆ ਜਾਵੇ ਜਾਂ ਮਹੀਨਾ ਬਰਸਾਤ ਦਾ ਚੜ ਜਾਵੇ ਜਾਂ 1 ਘੰਟਾ ਵੀ ਜਿਹੜੀ ਅਗਰ ਬਾਰਿਸ਼ ਹੋ ਜਾਵੇ ਤੇ ਰੋਡ ਦੇ ਵਿੱਚ ਜਿਹੜਾ ਜਾਣਾ ਹੈ ਕਿੰਨਾ ਕਾ ਔਖਾ ਹੋ ਸਕਦਾ ਹੈ। ਪਰ ਰਾਹੋ ਰੋਡ ਕਾਫੀ ਚੱਲਦਾ ਫਿਰਦਾ ਰੋਡ ਹੈ, ਫਿਰ ਵੀ ਕਿਤੇ ਨਾ ਕਿਤੇ ਕਾਫੀ ਆਵਾਜ਼ਾਂ ਜਿਹੜੀਆਂ ਚੱਕੀਆਂ ਗਈਆਂ ਨੇ, ਪਰ ਹਾਲੇ ਤੱਕ ਕਿਤੇ ਨਾ ਕਿਤੇ ਸਰਕਾਰਾਂ ਦੇ ਕੰਨਾਂ ਦੇ ਵਿੱਚੋਂ ਜਿਹੜਾ ਜੂੰ ਜਿਹੜਾ ਨਹੀਂ ਖਿਸਕਿਆ। ਸੋ ਦੇਖ ਸਕਦੇ ਹੋ ਕਿ ਇਸ ਰੋਡ ਦੇ ਬਾਰੇ ਕਈ ਵਾਰੀ ਜਿਹੜੀਆਂ ਆਵਾਜ਼ਾਂ ਚੱਕੀਆਂ ਗਈਆਂ ਨੇ ਤਾਂ ਕਈ ਵਾਰੀ ਧਰਨੇ ਵੀ ਲਾਏ ਗਏ ਨੇ, ਪਰ ਇਹ ਰੋਡ ਜਿਹੜੀ ਹੈ ਹਾਲੇ ਤੱਕ ਜਿਹੜੀ ਬਣ ਕੇ ਤਿਆਰ ਨਹੀਂ ਹੋਈ। ਹਾਲਾਂਕਿ ਪਿੰਡ ਦੀ ਗੱਲ ਕਰਦੀ ਹੈ ਤਾਂ ਇਸ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਵੀ ਕਾਫੀ ਆਵਾਜ਼ਾਂ ਚੱਕੀਆਂ ਗਈਆਂ। ਸੋ ਸਾਡੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ ਪੰਜਾਬ ਦਿਲਬਾਗ ਜੀ ਵੀ ਮੌਜੂਦ ਨੇ, ਉਹਨਾਂ ਦੀ ਜਿਹੜੀ ਸਹਿਯੋਗੀ ਜਿਹੜੀ ਟੀਮ ਹੈ ਉਹ ਵੀ ਮੌਜੂਦ ਹੈ, ਉਹਨਾਂ ਵੱਲੋਂ ਵੀ ਕਾਫੀ ਆਵਾਜ਼ਾਂ ਜਿਹੜੀਆਂ ਚੱਕੀਆਂ ਗਈਆਂ। ਬਿਲਕੁਲ ਇਸ ਰੋਡ ਦੇ ਇਸ ਟਾਈਮ ਮੱਤੇਵਾੜਾ ਚੌਕੀ ਦੇ ਬਿਲਕੁਲ ਨਜ਼ਦੀਕ ਖੜੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਖੜੇ ਆ, ਜਿਸ ਜਗ੍ਹਾ ਤੋਂ ਦਿਖਾ ਦਿੰਦੇ ਆ। ਪਿੱਛੇ ਦੀ ਗੱਲ ਕਰਦੀ ਹੈ ਤਾਂ ਕਿਸ ਤਰੀਕੇ ਗੱਡੀਆਂ ਜਿਹੜੀਆਂ ਆ ਰਹੀਆਂ ਤਾਂ ਕਾਫੀ ਔਖਾ ਜਿਹੜਾ ਉਹਨਾਂ ਨੂੰ ਹੋ ਰਿਹਾ ਇਸ ਰਸਤੇ ਦੇ ਵਿੱਚ। ਕਿੱਦਾਂ, ਕੀ ਕਹਿ ਰਹੇ ਹੋ ਭਾਜੀ?
ਅਰੇ ਮੈਂ ਕਹਿੰਦਾ ਬਹੁਤ ਬੁਰਾ ਹਾਲ ਆ ਰੋਡ ਦਾ, ਜਮੇ ਖਤਮ ਆ ਜੀ ਇਹ ਰੋਡ ਜੀ। ਅਸੀਂ ਆ ਦੇਖੋ ਕਿੰਨਾ ਸਮਾਨ ਲੈ ਕੇ ਗਏ ਆ, ਕਿੰਨਾ ਕਿੰਨਾ ਗੱਡੀਆਂ ਦਾ ਨੁਕਸਾਨ ਹੁੰਦਾ।
ਕਿੰਨਾ ਕੁ ਸਮਾਂ ਹੋ ਗਿਆ ਰੋਡ ਦੇ ਵਿੱਚ ਜਿਹੜਾ ਇਹ
ਭਾਜੀ, ਇਹਦਾ ਸਮਾਂ ਤੇ ਚੱਲਦਾ ਰਿਹਾ, ਜਿਵੇਂ ਕੱਚਾ ਪਿਆ ਰੋਡ ਹੀ ਇਹ ਜੀ।
ਕੱਚਾ ਹੀ ਪਿਆ ਹੋਇਆ?
ਹਾਂਜੀ।
ਕੱਚਾ ਹੀ ਪਿਆ ਹੋਇਆ।
ਹਾਂਜੀ, ਹਾਂਜੀ ਜੀ।
ਕਿੰਨੇ ਸਮੇਂ ਪੁਰਾਣੇ ਤੋਂ ਕੱਚਾ ਹੈ?
ਉਹ ਭਾਈ, ਇਹਨੂੰ ਘੱਟੋ ਘੱਟ ਵੀ ਹੋ ਗਏ ਹੋਣੇ 20 22 ਸਾਲ ਹੋ ਚੱਲੇ ਹੋਣੇ।
ਕੋਈ ਧਿਆਨ ਨਹੀਂ ਦਿੰਦਾ, ਬਣਦਾ?
ਬਸ ਭਾਈ, ਧਿਆਨ ਇੱਥੇ ਕਿਹਨੇ ਦੇਣਾ?
ਅੱਗੇ ਬਣੀ ਹੋਈ ਹੈ ਸੜਕ ਅੱਗੇ?
ਅੱਗੇ ਠੀਕ ਆ ਜੀ ਸੜਕ, ਅੱਗੇ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਦੱਸ ਦਈਏ ਕਿ ਅਗਰ ਪਿੰਡ ਦੀ ਗੱਲ ਕਰਦੀ ਹੈ, ਇਸ ਪਿੰਡ ਦੇ ਵਿੱਚੋਂ ਅਗਰ ਐਂਬੂਲੈਂਸ ਨੂੰ ਵੀ ਆਣਾ ਹੋਵੇ ਜਾਂ ਮਰੀਜ਼ ਨੂੰ ਵੀ ਆਣਾ ਹੋਵੇ ਤੇ ਕਿਤੇ ਨਾ ਕਿਤੇ ਕਾਫੀ ਜਾਨੀ ਜੋਖਮ ਜਿਹੜਾ ਪੈ ਸਕਦਾ। ਅਗਰ ਬਰਸਾਤ ਦੇ ਮੌਸਮ ਦੇ ਵਿੱਚ ਇਸ ਰੋਡ ਦੇ ਵੱਲੋਂ ਜਾਂਦੇ ਆ ਤਾਂ ਰੋਡ ਦੇ ਵਿੱਚ ਕਾਫੀ ਦੇਖ ਸਕਦੇ ਹੋ ਗਾਰੇ ਦੇ ਨਾਲ ਇਹ ਜਿਹੜੀ ਸੜਕ ਹੈ, ਇਸ ਸੜਕ ਦੇ ਵਿੱਚ ਸਿਰਫ ਮਿੱਟੀ ਹੀ ਨਜ਼ਰ ਆ ਰਹੀ, ਸਿਰਫ ਗਾਰਾ ਬਣ ਜੂਗਾ। ਅਗਰ ਪਾਣੀ ਇਹਦੇ ਵਿੱਚ ਅਗਰ ਥੋੜੀ ਦੇਰ ਵੀ ਵਰਸ ਜਾਵੇ ਤਾਂ ਇਹ ਜਿਹੜੀ ਸੜਕ ਹੈ ਬਿਲਕੁਲ ਗਾਰਾ ਜਿਹੜਾ ਗਾਰੇ ਦਾ ਜਿਹੜਾ ਰੂਪ ਲੈ ਲੂਗਾ। ਫਿਰ ਸਾਡੇ ਨਾਲ ਪ੍ਰਧਾਨ ਮੌਜੂਦ ਨੇ ਕਿਸਾਨ ਮਜ਼ਦੂਰ ਯੂਨੀਅਨ ਦੇ ਦਿਲਬਾਗ਼ ਜੀ, ਸੋ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਪਹਿਲਾਂ ਵੀ ਆਵਾਜ਼ਾਂ ਚੱਕੀਆਂ, ਫਿਰ ਇੱਕ ਵਾਰੀ ਖੜੇ ਹੋ ਗਏ, ਕੀ ਲੱਗਦਾ ਹੈ ਆਵਾਜ਼ਾਂ ਹੀ ਚੱਕੀਆਂ ਜਾਣਗੀਆਂ, ਜੂੰ ਨਹੀਂ ਖਿਸਕੂਗੀ, ਸੜਕ ਬਣੂਗੀ ਨਹੀਂ ਦੁਬਾਰਾ?
ਇਹ 23 ਦੇ ਵਿੱਚ ਜਦੋਂ ਇਹ ਸਾਡੇ ਕੋਲੇ ਇਹ ਆਇਆ ਸੀ ਕੇਸ ਜਥੇਬੰਦੀ ਕੋਲੇ, ਇਹ ਇਲਾਕੇ ਨੇ ਨਾਲ ਰਲ ਕੇ ਸਾਡੇ ਤੇ 23 ਦੇ ਵਿੱਚ ਪੂਰਾ ਸਾਲ ਲੱਗ ਗਿਆ ਸਾਨੂੰ ਧਰਨੇ ਲਾ ਕੇ। ਪਹਿਲਾਂ ਅਸੀਂ ਇਹਦੇ ਪੈਸੇ ਪਾਸ ਕਰਾਏ, ਧਰਨਾ ਲਾ ਕੇ ਹੀ ਇਹਦੇ ਅਸੀਂ ਟੈਂਡਰ ਕਰਾਏ, ਧਰਨਾ ਲਾ ਕੇ ਟੈਂਡਰ ਖੁਲਾਇਆ, ਫਿਰ ਕੰਮ ਨਹੀਂ ਸ਼ੁਰੂ ਕਰਦੇ। ਫਿਰ 29 ਦਸੰਬਰ ਨੂੰ ਅਸੀਂ ਟੋਲ ਪਲਾਜ਼ਾ ਫ੍ਰੀ ਕੀਤਾ, 30 ਦਸੰਬਰ ਨੂੰ ਜਿਹੜਾ ਇਹਦਾ ਰਾਹੋਂ ਰੋਡ ਦਾ ਕੰਮ ਸ਼ੁਰੂ ਹੋਇਆ ਔਰ 15 ਮਹੀਨੇ ਦਾ ਪ੍ਰੋਜੈਕਟ ਸੀਗਾ ਸਾਰਾ ਟੋਟਲ, ਵੀ 12-15 ਮਹੀਨਿਆਂ 'ਚ ਟੋਟਲ ਕੰਪਲੀਟ ਹੋਣਾ। ਇਹ ਸੜਕ ਪਿੱਛੋਂ ਡਬਲ ਹੋਣੀ ਸੀਗੀ, 3 ਤੋਂ 4-5 ਕਿਲੋਮੀਟਰ ਡਬਲ ਆਉਣੀ ਸੀਗੀ, 2 ਲੇਨ ਡਬਲ ਸੜਕ ਉਹ। ਤੇ ਆ ਜਿਹੜੇ ਅੱਗੋਂ ਆ ਤੁਸੀਂ ਦੇਖਦੇ ਹੋ ਪਿੱਛੋਂ, ਇਹ ਮੱਤੇਵਾੜੇ ਬੰਨ੍ਹ ਦੇ ਤੱਕ ਜਾਣੀ ਸੀ ਸਾਰੀ, ਪਰ ਨਾ ਤੇ ਇਹ ਸੜਕ ਪਿੱਛੋਂ ਕੰਪਲੀਟ ਹੋਈ ਆ, ਨਾ ਅੱਗੋਂ ਕੰਪਲੀਟ ਹੋਈ ਆ। ਇਹ ਕਿਤੇ ਨਾ ਕਿਤੇ ਜਿਹੜਾ ਟੋਲ ਪਲਾਜ਼ਾ ਵਾ ਲਾਡੋਵਾਲ ਦਾ, ਉਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਇਹ ਜਿਹੜੇ ਸਾਡੇ ਇੱਥੋਂ ਦੇ ਲੀਡਰ ਨੇ ਤੇ ਕਰਮਚਾਰੀ ਨੇ ਇਹਨੂੰ ਬਿਲਕੁਲ ਜੂੰ ਚਾਲ ਚਲਾ ਰਹੇ ਨੇ, ਕੰਮ ਕਰ ਹੀ ਨਹੀਂ ਰਹੇ। ਸਾਨੂੰ ਹਰ ਵਾਰੀ ਬਹਾਨਾ ਮਾਰ ਦਿੰਦੇ ਨੇ ਵੀ ਆਹ ਦੇਖੋ ਜੀ ਮੋਹਰੇ ਪੁਲੀਆਂ ਬਣਦੀਆਂ ਨੇ, ਫਲਾਣਾ ਹੁੰਦਾ, ਕੋਈ ਕੰਮ ਨਹੀਂ ਚੱਲ ਰਿਹਾ ਹੈਗਾ। ਔਰ ਸਾਨੂੰ ਇਹ ਖਦਸ਼ਾ ਵੀ ਇਹ ਕਿਤੇ ਨਾ ਕਿਤੇ ਇਹ ਮਿਲੀ ਭੁਗਤ ਕਰਕੇ ਪੈਸੇ ਜਿਹੜੇ ਇਹ ਖਾਦੇ ਜਾਣੇ ਆ।
ਕੀ ਲੱਗਦਾ ਇਹ ਰਾਹੋ ਰੋਡ ਦੇ ਵਿੱਚ ਹੀ ਆਂਦਾ ਹੈ? ਰਾਹੋ ਰੋਡ ਜਿਹੜਾ ਕਹਿ ਰਹੇ ਹੋ ਤੁਸੀਂ ਟੂ ਲਾਈਨ ਬਣਨਾ ਸੀਗਾ, ਇਹ ਕਾਫੀ ਸੜਕ ਅੱਗੇ ਬਣੀ ਹੋਈ ਹੈ ਤੇ ਇਹ ਟੂ ਲਾਈਨ ਬਣੀ ਨਹੀਂ ਹਲੇ ਤੱਕ?
ਨਹੀਂ, ਟੂ ਲਾਈਨ ਨਹੀਂ ਬਣੀ। ਇਹ 11 ਕਿਲੋਮੀਟਰ 43 ਪੁਆਇੰਟ ਰੋਡ ਆ ਜਿਹੜਾ ਮਿਹਰਬਾਨ ਤੋਂ ਲੈ ਕੇ ਬਾਇਡਾ ਮੋੜ ਤੋਂ ਲੈ ਕੇ ਇਹ ਬੰਨ ਦੇ ਨਾਲ ਲੱਗਣਾ ਸੀਗਾ। ਇਧਰ ਗੜੀਆਂ ਗੁੜੀਆਂ ਪਿੰਡ ਆਉਂਦੇ ਨੇ ਅਗਲੇ ਬੰਨੇ, ਬੰਨ ਦੇ ਨਾਲ ਤੱਕ ਦਾ ਇਹ ਰੋਡ ਪਾਸ ਹੋਇਆ ਸੀਗਾ।
ਇਹ ਪੂਰਾ ਰਾਹੋ ਰੋਡ ਹੀ ਪੈਂਦਾ ਨਾ?
ਹਾਂ, ਇਹ ਪੂਰਾ ਰਾਹੋਂ ਰੋਡ, ਅੱਗੇ ਰਾਹੋਂ ਨੂੰ ਨਿਕਲ ਜਾਂਦਾ, ਪੁਲ ਤੋਂ ਪਾਰ ਰਾਹੋਂ ਨੂੰ ਨਿਕਲ ਜਾਂਦੀ ਹੈ ਸੜਕ। ਪਰ ਇਹ ਪਾਸ ਹੋਇਆ ਸੀਗਾ। ਪਾਸ ਹੋਣ ਤੋਂ ਬਾਅਦ 'ਚ ਉਦੋਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਜਲਦ ਬਣਾ ਦਾਂਗੇ। ਆਹ ਟੋਟੇ ਵਿੱਚ ਬਣਾ ਗਏ ਆ। ਇਹ ਤੋਂ ਅੱਗੇ ਥੋੜ੍ਹੇ ਜਾਵਾਂਗੇ, ਉੱਥੇ ਬੂਥਗੜ੍ਹ ਦੇ ਉਰਲੇ ਬੰਨੇ ਉਹ ਵੀ ਬੜੀ ਹੈ, ਇਹ ਤੋਂ ਵੀ ਬੁਰੀ ਹਾਲਤ ਆ। ਪਰਲੇ ਬੰਨੇ ਖਵਾਜ ਕੇ ਆ, ਉਹ ਇਹ ਤੋਂ ਵੀ ਬੁਰੀ ਹਾਲਤ ਆ। ਔਰ ਜਦੋਂ ਅਸੀਂ PWD ਨਾਲ ਗੱਲ ਕਰਦੇ ਆ, ਉਹ ਕਹਿੰਦੇ ਜੀ ਸਾਈਡ ਤੋਂ ਸੜਕ ਪੱਟਣ ਲਈ ਜਿਹੜਾ ਇਹ ਜੰਗਲ ਵਿਭਾਗ ਆ, ਇਹ ਸਾਨੂੰ ਮਨਜ਼ੂਰੀ ਨਹੀਂ ਦੇ ਰਿਹਾ। ਜੰਗਲ ਵਿਭਾਗ ਨਾਲ ਗੱਲ ਕਰਦੇ ਉਹ ਕਹਿੰਦੇ ਜੀ ਮਨਜ਼ੂਰੀਆਂ ਚਲੇ ਗਈਆਂ। ਦੂਜੇ ਬੰਨੇ ਆ ਗਿਆ ਬਿਜਲੀ ਬੋਰਡ। ਜੇ ਬਿਜਲੀ ਬੋਰਡ ਦੇ ਉਹ ਕਹਿੰਦਾ 6 ਕਰੋੜ ਰੁਪਈਆ ਲੈ ਗਏ ਆ, ਵੀ ਇਹ ਆਪੇ PWD ਨੇ ਪਟਾਉਣੇ ਆ ਖੰਭੇ। ਸਾਨੂੰ ਇਹ ਸਾਰੇ ਚੱਕਰਵਿਊ ਦੇ ਵਿੱਚ ਪਤਾ ਹੀ ਨਹੀਂ ਲੱਗ ਰਿਹਾ ਵੀ ਦੋਸ਼ੀ ਕੌਣ ਆ ਤੇ ਨਿਰਦੋਸ਼ ਕੌਣ ਆ, ਪਰ ਕਿਤੇ ਨਾ ਕਿਤੇ ਆਮ ਜਨਤਾ ਮਰ ਰਹੀ ਆ।
ਬਿਲਕੁਲ, ਜਿੱਦਾਂ ਤੁਸੀਂ ਕਹਿ ਰਹੇ ਹੋ ਪ੍ਰਧਾਨ ਜੀ ਵੀ ਆਹ ਸੜਕ ਜਿਹੜੀ ਆ ਥੋੜੀ ਦੂਰ ਦੇ ਵਿੱਚ ਜਾ ਕੇ ਫਿਰ ਖਰਾਬ ਹੈ, ਉਸ ਤੋਂ ਅੱਗੇ ਜਦੋਂ ਟੱਪਾਂਗੇ ਮਿਹਰਬਾਨ ਤੱਕ ਦੇ ਵਿੱਚ ਫਿਰ ਖਰਾਬ ਹੈ, ਸਿਰਫ ਖਾਣਾ ਪੂਰਤੀ ਕੀਤੀ ਗਈ, ਸੜਕ ਨਹੀਂ ਬਣਾਈ?
ਬਸ ਇਹ ਖਾਨਾ ਪੂਰਤੀ ਹੈ ਜੀ, ਆਹ ਜਿੰਨੀ ਕੁ ਬਣੀ ਹੈ ਖਾਨਾ ਪੂਰਤੀ। ਆਹ ਦੇਖੋ ਤੁਸੀਂ, ਆਹ ਕੀ ਹਾਲਾਤ ਨੇ, ਆਹ ਹਾਲਾਤ ਨੇ, ਇਹ ਰਾਹੋਂ ਰੋਡ ਤੱਕ ਆਉਂਦੀ ਆ। ਆਹ ਦੇਖੋ, ਦਿਖਾਓ ਆਹ ਕੀ ਹਾਲਾਤ।
ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਟਰੱਕ ਆਉਂਦੇ ਆ ਜਾਂ ਕੋਈ ਵੀ ਗੱਡੀਆਂ ਅਗਰ ਆਉਂਦੀਆਂ ਨੇ ਤੇ ਉਹ ਹਾਲ ਦੇਖ ਸਕਦੇ ਹੋ ਕਿਸ ਤਰੀਕੇ ਹੋ ਜਾਂਦੇ ਨੇ ਇਸ ਰੋਡ ਦੇ ਉੱਤੇ। ਇਹ ਬਿਲਕੁਲ ਉਹੀ ਰੋਡ ਹੈ, ਇਹ ਉਹੀ ਸੜਕ ਹੈ ਜਿਸ ਸੜਕ ਨੂੰ ਬਣਨ ਵਾਸਤੇ ਜਿਹੜਾ ਧਰਨੇ ਜਿਹੜੇ ਲੱਗੇ ਆ, ਤਾਂ ਇਹ ਸੜਕ ਜਿਹੜੀ ਹੈ ਹਾਲੇ ਤੱਕ ਕੰਪਲੀਟ ਜਿਹੜੀ ਨਹੀਂ ਹੋ ਸਕੀ। ਅਗਰ ਗੱਲ ਕਰੀਏ ਇਸ ਰੋਡ ਦੀ ਤਾਂ ਰਾਹੋ ਰੋਡ ਦੀ ਜਦੋਂ ਸੜਕ ਇਹ ਪਾਸ ਹੋਈ ਸੀਗੀ ਉਦੋਂ ਬਿਲਕੁਲ ਪ੍ਰਧਾਨ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹ ਜਿਹੜਾ 2 ਲਾਈਨ ਪਾਸ ਹੋਈ ਸੀਗੀ, ਪਰ ਇਹ ਸੜਕ ਜਿਹੜੀ ਹੈ 1 ਲਾਈਨ ਦੇ ਵਿੱਚ ਹੀ ਬਣ ਕੇ ਕੰਪਲੀਟ ਹੋਈ। ਕੀ ਲੱਗਦਾ ਪ੍ਰਧਾਨ ਜੀ, ਕਿਸ ਸਰਕਾਰਾਂ ਦੇ ਵਿੱਚ, ਕਿਹੜੀਆਂ ਸਰਕਾਰਾਂ ਸੀਗੀਆਂ ਉਦੋਂ ਜਦੋਂ ਇਹ ਰੋਡ ਦੇ ਵਿੱਚ ਕੰਮ ਸ਼ੁਰੂ ਹੋਇਆ ਸੀਗਾ? ਕਦੋਂ ਤੋਂ ਇਸ ਰੋਡ ਦੇ ਉੱਤੇ ਦੁਬਾਰਾ ਤੋਂ ਕੰਮ ਜਿਹੜਾ ਦੁਬਾਰਾ ਰੀਨਿਊ ਨਹੀਂ ਹੋਇਆ?
ਇਹ 16-17 ਸਾਲ ਹੋ ਗਏ ਆ। ਇੱਥੇ ਕਾਂਗਰਸ ਦੀ ਸਰਕਾਰ ਵੀ ਰਹੀ ਆ, PWD ਦਾ ਮੰਤਰੀ ਰਿਹਾ, ਕਿਤੇ ਕਿੱਲੋ ਲੁੱਕ ਨਹੀਂ ਪਾਈ। ਸਾਡੇ ਹਲਕੇ ਸਾਹਨੇਵਾਲ ਦੀਆਂ ਲਿੰਕ ਸੜਕਾਂ ਵੀ ਸਾਰੀਆਂ ਟੁੱਟੀਆਂ। ਇੱਥੋਂ ਗਿਆ 3-4 ਕਿਲੋਮੀਟਰ ਅੱਗੇ ਚੱਲ ਜਾਓ, ਗੁਰੂ ਘਰ ਆ ਸਾਡੇ, ਇਤਿਹਾਸਕ ਗੁਰੂ ਘਰ ਆ, ਗੁਰਦੁਆਰਾ ਸਿੰਘਾਂ ਸ਼ਹੀਦਾਂ ਬੂਥਗੜ੍ਹ। ਉੱਥੇ ਨੂੰ ਜਿਹੜੀ ਲੱਖਾਂ ਲੋਕ ਆਉਂਦੇ ਨੇ, ਉੱਥੇ ਇੰਨੀ ਸ਼ਰਧਾ ਲੋਕਾਂ ਦੀ, ਐਤਵਾਰ ਨੂੰ ਇੰਨੀ ਕੁ ਲੱਖਾਂ ਲੋਕ ਆਉਂਦੇ ਨੇ ਉੱਥੇ ਮੱਥਾ ਟੇਕਣ। ਉਹ ਕਈ ਵਾਰ ਸਾਰਿਆਂ ਨੂੰ ਕਹਿ ਕੇ ਦੇਖ ਲਿਆ ਵੀ ਉਹ ਸੜਕ ਉਨੀ ਕੁ ਬਣਾ ਦਿਓ ਜੀ, ਨਾ ਉਹ ਗੌਂਸਗੜ੍ਹ ਤਾਂ ਨਹੀਂ ਬਣੀ ਆ, ਨਾ ਉਰਲੇ ਬੰਨੇ ਤਾਂ ਨਹੀਂ ਬਣੀ ਆ। ਉੱਥੇ ਜਿਹੜੇ ਮੱਥਾ ਟੇਕਣ ਵਾਲੇ ਸ਼ਰਧਾਲੂ ਵੀ ਆਉਂਦੇ, ਉਹ ਵੀ ਐਵੇਂ ਤੰਗ ਨੇ ਬਹੁਤ ਜ਼ਿਆਦਾ। ਜਿਹੜਾ ਇੱਥੋਂ ਦਾ ਮੰਤਰੀ ਆ, ਉਹਦਾ ਤੇ ਕੰਮ ਆ ਬਸ ਰੇਤਾ ਵੇਚਣਾ, ਉਹਦਾ ਰੇਤਾ ਦਾ ਕੰਮ ਆ, ਰੇਤਾ ਦਾ ਉਹਦਾ ਚੱਲ ਰਿਹਾ ਔਰ ਟਿੱਪਰ ਉਹਦੇ ਚੱਲ ਰਹੇ ਨੇ ਠੋਕ ਕੇ, ਪਰ ਉਹਨੂੰ ਹਲਕੇ ਬਾਰੇ ਨਾ ਤੇ ਕੋਈ ਉਹਨੂੰ ਗਿਆਨ ਆ ਤੇ ਨਾ ਉਹਦਾ ਕੋਈ ਹਲਕੇ ਦੇ ਧਿਆਨ ਆ। ਕੁਝ ਹਲਕੇ ਦੀਆਂ ਇੱਥੇ ਦੀਆਂ ਹੈਗੇ ਨੇ ਲੋਕ ਇਹੋ ਜਿਹੇ ਜਿਹੜੇ ਇਹਨਾਂ ਨੂੰ ਆਇਆਂ ਨੂੰ ਹਾਰ ਹੂਰ ਪਾਉਂਦੇ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਆਹ ਹਾਲਾਤ ਨੇ, ਆਹ ਰਾਹੋਂ ਰੋਡ ਪਹਿਲਾਂ ਧਰਨੇ ਲਾ ਕੇ ਬਣਾਈ, ਨਾ ਉਹਨੂੰ ਅਕਾਲੀ ਦਲ ਬਣਨ ਦਿੰਦਾ ਸੀ, ਨਾ ਉਹਨੂੰ ਕਾਂਗਰਸ ਬਣਨ ਦਿੰਦੀ, ਨਾ ਆਮ ਆਦਮੀ ਪਾਰਟੀ ਬਣਨ ਦਿੰਦੀ ਸੀਗੀ, ਧੱਕੇ ਨਾਲ ਬਣਵਾਈ ਆ। ਇਹ ਲੋਕ ਜਿੰਨੇ ਕੁ ਜਗਦੀਆਂ ਜ਼ਮੀਰਾਂ ਵਾਲੇ ਲੋਕ ਸੀਗੇ ਉਹ ਸਾਡੇ ਨਾਲ ਸੀਗੇ ਔਰ ਅਸੀਂ ਇੱਥੇ ਧਰਨਾ ਲਾਇਆ, ਧਰਨੇ ਲਾ ਕੇ ਉਹ ਬਣਾਈਆਂ, ਪਰ ਅਜੇ ਵੀ ਲੋਕ ਜਾਗੇ ਨਹੀਂ, ਮਰਤੇ ਜਾਣਗੇ ਲੋਕ, ਲੋਕ ਫਿਰ ਵੀ ਉੱਠ ਕੇ ਤਿਆਰ ਨਹੀਂ ਆ। ਤਿੰਨ ਚਾਰ ਪਿੰਡ ਇੰਨੇ ਤੰਗ ਨੇ, ਪਰ ਉੱਠ ਕੇ ਨਾਲ ਨਹੀਂ ਤੁਰਨਾ ਇਹਨਾਂ ਨੇ।
ਕੀ ਲੱਗਦਾ ਜਦੋਂ ਸਰਕਾਰਾਂ ਦੇ ਅੱਗੋਂ ਕੋਈ ਮੰਗ ਪੂਰੀ ਕਰਨੀ ਹੋਵੇ ਤੇ ਹਮੇਸ਼ਾ ਧਰਨੇ ਹੀ ਲਾਣੇ ਪੈਂਦੇ? ਜਿੱਦਾਂ ਤੁਸੀਂ ਕਿਹਾ ਜਦੋਂ ਵੀ ਸੜਕ ਬਣਵਾਈ ਉਦੋਂ ਧਰਨੇ ਲਾਣੇ ਪਏ, ਜਦੋਂ ਕੰਮ ਸ਼ੁਰੂ ਹੋਇਆ ਉਦੋਂ ਵੀ ਧਰਨੇ ਲਾਣੇ ਪਏ। ਕੀ ਲੱਗਦਾ ਧਰਨੇ ਲਾ ਕੇ ਹੀ ਕੰਮ ਹੋਊਗਾ? ਆਮ ਜਨਤਾ ਜਿਹੜੀ ਆਵਾਜ਼ ਚੱਕੂਗੀ, ਆਵਾਜ਼ ਚੱਕਣ ਨਾਲ ਕੰਮ ਨਹੀਂ ਹੋਊਗਾ? ਪੁੱਛਣ ਨਾਲ, ਜਿਹੜੇ ਵਾਅਦੇ ਕੀਤੇ ਜਾਂਦੇ ਉਸ ਵਾਅਦਿਆਂ ਨਾਲ ਕੰਮ ਨਹੀਂ ਹੋਊਗਾ?
ਬਿਲਕੁਲ, ਵਾਅਦੇ ਬੜੇ ਕੀਤੇ ਹੋਏ ਆ। ਇਹ ਸਰਕਾਰ ਤੇ ਸਿਰਫ ਆਈ ਵਾਅਦਿਆਂ ਸਿਰ ਤੇ ਆ, ਚੱਲ ਰਹੀ ਆ ਪੋਸਟਰਾਂ ਦੇ ਸਿਰ ਤੇ, ਆਈ ਵਾਅਦਿਆਂ ਸਿਰ ਤੇ ਆ, ਚੱਲ ਪੋਸਟਰਾਂ ਸਿਰ ਤੇ ਰਹੀ ਆ, ਜਿਹੜੀ ਐਡਵਰਟਾਈਜ਼ਮੈਂਟ ਦੇ ਸਿਰ ਤੇ, ਪਰ ਕੰਮ ਕੋਈ ਨਹੀਂ। ਗਰਾਊਂਡ ਲੈਵਲ ਤੇ ਇੱਕ ਪੈਸੇ ਦਾ ਕੰਮ ਨਹੀਂ ਹੈਗਾ।
ਜੇ ਕਹੀਏ ਆਪਾਂ ਇਸ ਸਰਕਾਰ ਦਾ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਹੈਗਾ।
ਪਰ ਪ੍ਰਧਾਨ ਜੀ, ਪਿਛਲੇ ਵਾਰੀ ਆਵਾਜ਼ ਚੱਕੀ ਗਈ ਸੀ ਤੁਹਾਡੇ ਵੱਲੋਂ ਵੀ ਇਸ ਰੋਡ ਦੇ ਉੱਤੇ ਜਿਹੜਾ ਟਿੱਪਰ ਬੰਦ ਕੀਤੇ ਜਾਣਗੇ। ਅੱਗੇ ਕਈ ਹਾਦਸੇ ਹੋਏ ਸੀਗੇ, ਕਈ ਐਕਸੀਡੈਂਟ ਵੀ ਹੋਏ ਸੀਗੇ। ਸਾਈਡ ਦੀ ਗੱਲ ਕਰਦੀ ਹੈ ਰਾਹੋ ਰੋਡ ਦੀ ਤਾਂ ਮਿਹਰਬਾਨ ਥਾਣੇ ਤੋਂ ਬਸਤੀ ਜੋ ਰੋਡ ਵੱਲ ਨੂੰ ਜਦੋਂ ਜਾਂਦੇ ਹਾਂ, ਉੱਥੇ ਵੀ ਘੁੱਟਨਿਆਂ ਤੱਕ ਜਿਹੜਾ ਪਾਣੀ ਭਰ ਜਾਂਦਾ ਹੈ। ਅਗਰ ਬਰਸਾਤ ਹੋਵੇ ਤਾਂ ਵੀ, ਬਰਸਾਤ ਨਾ ਹੋਵੇ, ਕੋਈ ਸੀਵਰੇਜ ਵਹਿਣ ਲੱਗੇ ਤਾਂ ਵੀ, ਕੀ ਲੱਗਦਾ ਉਹ ਵੀ ਦਿਖਦਾ ਨਹੀਂ ਹੈਗਾ ਕਿਸੇ ਨੂੰ?
ਕੁੱਤੀ ਹੋਈ ਚੋਰਾਂ ਨਾਲ ਰਲੀ ਆ, ਮੰਤਰੀ ਦੇ ਟਿੱਪਰ ਨੇ, ਪੁਲਿਸ ਕਿਹਨੂੰ ਰੋਕੂਗੀ? ਜਿੰਨਾ ਮਰਜ਼ੀ ਕਹਿ ਕੇ ਦੇਖ ਲਓ, ਕੋਈ ਨਹੀਂ ਰੋਕਦਾ ਹੈਗਾ। ਆਹ ਟਿੱਪਰ ਤੁਹਾਡੇ ਸਾਹਮਣੇ ਆ, ਕਿਹੜੇ ਕਿਹੜੇ ਟਿੱਪਰ ਨੇ, ਆ ਲਾਈਨਾਂ ਲੱਗੀਆਂ ਹੋਣੀਆਂ ਨੇ ਇੱਧਰੋਂ ਭਰੀਆਂ, ਦੱਸੋ ਕੀ ਕਰਾਂਗੇ ਅਸੀਂ? ਇੱਥੇ ਅਸੀਂ ਇਹ ਬੇਨਤੀ ਕੀਤੀ ਸੀ ਵੀ ਟਿੱਪਰਾਂ ਦਾ ਜਿਹੜਾ ਟਾਈਮ ਆ, ਉਹ ਟਾਈਮ ਸਵੇਰੇ 7 ਵਜੇ ਤੋਂ 10 ਵਜੇ ਤੱਕ ਰੋਕ ਦਿਓ। ਆਮ ਪਬਲਿਕ ਤੇ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਜਾਂਦੇ ਨੇ, ਸਕੂਲਾਂ ਨੂੰ ਜਾਂਦੇ ਨੇ, ਆਮ ਪਬਲਿਕ ਸੜਕ ਤੇ ਜਗ੍ਹਾ ਉਨੀ ਕੀ ਆ, ਟਿੱਪਰਾਂ ਥੱਲੇ ਆ ਕੇ ਨਿੱਤ ਦਿਨ ਹਾਦਸੇ ਵਾਪਰਦੇ ਨੇ। ਪਰ ਇਸ ਗੱਲ ਨੂੰ ਵੀ ਕਿਸੇ ਨੇ ਨਹੀਂ ਸੁਣਿਆ, ਕਿਉਂਕਿ ਜਦੋਂ ਇਸ ਹਲਕੇ ਦਾ ਕੋਈ ਮਾਂ ਪਿਓ ਹੀ ਹੈ ਨਹੀਂ ਤੇ ਇਹਨੂੰ ਸੁਣਨਾ ਕਿਹਨੇ ਆ। ਪਰ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਦਿੱਤੀ ਆ ਵੀ ਜਥੇਬੰਦੀ ਜਿਹੜੇ ਕੰਮ ਨੂੰ ਫੜ ਲੈਂਦੀ ਉਹ ਪੂਰਾ ਕਰਾ ਕੇ ਹਟਦੀ ਆ। ਜੇ ਤੁਸੀਂ ਅਗਰ ਨਹੀਂ ਕਰੋਗੇ ਤਾਂ ਅਸੀਂ ਕਿਤੇ ਨਾ ਕਿਤੇ ਇਹਨੂੰ ਫੇਰ ਦੁਬਾਰੇ ਉਹ ਟੋਲ ਪਲਾਜ਼ਾ ਫ੍ਰੀ ਕਰਾਂਗੇ।
ਬਿਲਕੁਲ, ਇੱਕ ਸਾਲ ਹੋ ਗਏ ਇਸ ਰੋਡ ਦੇ ਬਾਰੇ ਮੰਗ ਕਰਦੇ ਹੋਏ ਨੂੰ, ਕੀ ਲੱਗਦਾ ਹੁਣ ਕੀ ਐਕਸ਼ਨ ਆ ਤੁਹਾਡੇ ਵੱਲੋਂ?
ਬਸ ਇੱਕ ਸਾਲ 'ਚ ਖਾਨਾ ਪੂਰਤੀ ਕੀਤੀ ਗਈ ਆ, 3-4 ਟੋਟੇ ਜਿਹੜੇ ਬਣਾਏ ਗਏ ਨੇ, ਬਾਕੀ ਆ ਸਾਰੀ ਉਵੇਂ ਪਈ ਆ ਸਾਰੀ। ਆ ਸਾਰੀ ਦੇਖੋ ਕੀ ਹਾਲਾਤ ਨੇ ਇੱਧਰ ਦੇ ਸਾਰੇ।
ਇਹ ਕਿੰਨੀ ਕੁ ਦੂਰ ਤੱਕ ਇਹ ਰੋਡ ਇਦਾਂ ਹੀ ਹੈਗੀ ਆ ਗਾਰੇ ਵਾਲੀ?
ਇਹ ਹੋਊ ਇੱਥੋਂ 2 ਕਿਲੋਮੀਟਰ ਤੋਂ ਉੱਪਰ ਆ ਸਾਰੀ ਟੋਟਲ ਗਾਰੇ ਵਾਲੀ।
ਅਗਰ ਪ੍ਰਧਾਨ ਜੀ ਬਾਰਿਸ਼ ਹੋ ਜਾਵੇ, ਮੰਨ ਲਓ ਅੱਧਾ ਘੰਟਾ ਬਰਸਾਤ ਹੋ ਜਾਵੇ ਤੇ ਕੀ ਹਾਲਾਤ ਹੋ ਸਕਦੇ ਨੇ? ਆਣਾ ਜਾਣਾ ਤਾਂ ਜਮੀ ਔਖਾ ਹੋ ਜੂ।
ਇੱਥੇ ਜਮਾਂ ਹੀ ਬੰਦ ਹੁੰਦਾ ਜੀ ਸਾਰਾ ਕੰਮ, ਆਉਣ ਜਾਣ ਦਾ ਕੰਮ ਜਮਾਂ ਬੰਦ ਹੋ ਜਾਂਦਾ, ਇੱਥੋਂ ਲੰਘ ਨਹੀਂ ਸਕਦਾ ਬੰਦਾ।
ਜੇ ਹਸਪੀਟਲ ਜਾਣਾ ਹੋਵੇ ਕਿਸੇ ਨੂੰ, ਪੇਸ਼ੈਂਟ ਨੂੰ ਜਾਣਾ ਹੋਵੇ ਤੇ ਕਿੱਦਾਂ ਕੰਮ ਚੱਲੂ?
ਔਖਾ ਹੀ ਕੰਮ ਆ ਜੀ ਇੱਧਰ ਦੀ, ਤੇ ਬਹੁਤ ਬੁਰੀ ਹਾਲਤ ਆ। ਇੱਧਰੋਂ ਲੋਕੀ ਘੁੰਮ ਘੰਮ ਕੇ ਜਾਂਦੇ ਆ ਦੂਜੇ ਪਾਸੇ ਤੋਂ, ਇੱਧਰ ਦੀ ਲੰਘਣਾ ਬਹੁਤ ਔਖਾ। ਹਾਂ,
ਹੁਣ ਤੁਹਾਡੇ ਵੱਲੋਂ ਕੀ ਲਾਸਟ ਐਕਸ਼ਨ ਕੀ ਹੈ, ਕਿਸ ਤਰੀਕੇ ਆਵਾਜ਼ ਚੁੱਕੋਗੇ, ਕਿੱਦਾਂ ਸਰਕਾਰ ਨੂੰ ਜਗਾਉਂਗੇ, ਹੁਣ ਕੀ ਕਰਨਾ, ਕੀ ਕੀਤਾ ਜਾਊਗਾ ਤੁਹਾਡੇ ਵੱਲੋਂ?
ਅਸੀਂ ਸਰਕਾਰ ਨੂੰ ਕਹਿ ਤਾ ਵੀ ਜੇ ਤੇ ਜੰਗੀ ਪੱਧਰ ਤੇ ਕੰਮ ਚੱਲਦਾ ਠੀਕ ਆ, ਨਹੀਂ ਚੱਲਦਾ ਤਾਂ ਅਸੀਂ ਟੋਲ ਪਲਾਜ਼ਾ ਫੇਰ ਫ੍ਰੀ ਕਰਾਂਗੇ।
ਕਦੋਂ ਤੱਕ ਫ੍ਰੀ ਕੀਤਾ ਜਾਊਗਾ? ਜਲਦੀ ਕੀ ਟਾਈਮ?
2-4 ਦਿਨ ਦੇਖਦੇ ਆ, ਜੇ ਤੇ ਕਰਨਗੇ ਠੀਕ ਆ, ਨਹੀਂ ਤੇ ਅਸੀਂ ਆਪਣਾ ਕੰਮ ਕਰੀ ਦੇਣਾ ਫਿਰ।
ਹਾਂ
ਉਹ ਆ PWD ਦੇ ਉਹ ਆਇਆ ਸੀਗਾ ਫੋਨ ਮੈਨੂੰ ਹੁਣੇ, ਕਹਿੰਦਾ ਜੀ ਅਸੀਂ ਕੰਮ ਕਰਦੇ ਹਾਂ, ਸਾਨੂੰ ਉਹ ਨਹੀਂ ਕਰਨ ਦਿੰਦੇ, ਬਿਜਲੀ ਵਾਲੇ ਨਹੀਂ ਕਰਨ ਦਿੰਦੇ, ਸਾਨੂੰ ਫੋਰੈਸਟ ਡਿਪਾਰਟਮੈਂਟ ਵਾਲੇ ਨਹੀਂ ਕਰਨ ਦਿੰਦੇ। ਯਾਰ ਸਾਨੂੰ ਕਿਸੇ ਦਾ ਠੇਕਾ ਥੋੜ੍ਹਾ, ਇਹ ਕੰਮ ਤੁਹਾਡੇ ਨੇ, ਤੁਸੀਂ ਕਰੋ। ਤੁਹਾਨੂੰ 43 ਕਰੋੜ ਰੁਪਈਆ ਇਹ ਰੋਡ ਦਾ ਮਿਲਿਆ, ਤੁਸੀਂ ਕਿਉਂ ਨਹੀਂ ਇਹਨੂੰ ਪੂਰਾ ਕਰ ਰਹੇ? ਜਨਤਾ ਮਰ ਰਹੀ ਆ। ਦੇਖੋ 4-5 ਦਿਨ ਦਾ ਟਾਈਮ ਦਿੱਤਾ, 4-5 ਦਿਨ ਤੋਂ ਦੁਬਾਰੇ ਟਾਈਮ ਦੇ ਕੇ ਮੈਂ ਟੋਲ ਪਲਾਜ਼ਾ ਫ੍ਰੀ ਕਰ ਦੇਣਾ। ਫਿਰ ਉੱਥੇ ਸਾਰੇ ਆ।
ਬਿਲਕੁਲ, ਸੋ ਦੱਸ ਦਈਏ ਪ੍ਰਧਾਨ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ 43 ਕਰੋੜ ਰੁਪਈਆ ਜਿਹੜਾ ਇਸ ਰੋਡ ਨੂੰ ਪਾਸ ਹੋਇਆ ਸੀਗਾ, ਇਸ ਰੋਡ ਨੂੰ ਬਣਨ ਵਾਸਤੇ ਪਾਸ ਹੋਇਆ ਸੀਗਾ, ਪਰ ਇਹ ਰੋਡ ਜਿਹੜੀ ਹੈ ਹੱਲੇ ਵੀ ਤਿਆਰ ਨਹੀਂ ਹੋਈ। ਹੋਰ ਵੀ ਨੌਜਵਾਨ ਵੀਰ ਇੱਥੇ ਖੜੇ ਨੇ, ਗੱਲ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਾਹੁਲ ਜੀ।
ਇੱਥੇ ਹੀ ਰਹਿੰਦੇ ਹੋ?
ਨਹੀਂ ਨਹੀਂ, ਇੱਧਰੋਂ ਆਏ, ਊਨੇ ਤੋਂ ਆਏ ਜੀ।
ਅੱਛਾ, ਕੀ ਲੱਗਦਾ ਸੜਕ ਦੇ ਵਿੱਚ ਆਏ ਹੋ ਤਾਂ ਕਿੱਦਾਂ ਪਤਾ ਲੱਗ ਰਿਹਾ, ਕਿੱਦਾਂ ਝੂਟੇ ਮਿਲ ਰਹੇ ਆ ਸੜਕ 'ਚ?
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ। ਝੂਟੇ ਕੇ ਉੱਦਾਂ ਹੀ ਖੱਡੇ ਨੇ, ਡੰਗੇ ਕੱਢੇ, ਦੋ ਤਿੰਨ ਟਿੱਪਰ ਖੜੇ ਰਸਤੇ ਬਲੋਕ ਪਿਆ, ਦੁਰਘਟਨਾ ਹੋਣੇ ਦਾ ਜ਼ਿਆਦਾ ਚਾਂਸ ਹੈ।
ਕੋਈ ਰਾਤ ਨੂੰ ਫੈਮਿਲੀ ਵਾਲਾ ਆ ਜਾਂਦਾ, ਕੋਈ ਗੱਡੀ ਖਰਾਬ ਹੋ ਜਾਂਦੀ, ਕਿਹਨੂੰ ਆਵਾਜ਼ ਮਾਰੂਗੇ ਰਾਤ ਨੂੰ ਇੱਥੇ?
ਜੇ ਰਾਤ ਨੂੰ ਇੱਧਰ ਜਾਣਾ ਪਵੇ ਤਾਂ ਕਿੱਦਾਂ ਜਾਊਗਾ ਬੰਦਾ?
ਬੰਦਾ ਬਹੁਤ ਔਖਾ ਤਾਂ ਲੁੱਟਣ ਵਾਲੇ ਆ, ਜਗ੍ਹਾ ਚੋਰੀ ਖੋਲੀ ਜਾ ਚੱਲੀ ਪੰਜਾਬ 'ਚ, ਕੋਈ ਦੇਖਦੀ ਨਹੀਂ ਸਰਕਾਰ ਤਾਂ ਇੱਧਰ ਨੂੰ ਦੇਖਦੀ ਨਹੀਂ ਰੋਡ ਵਿਖਾਨੂੰ ਤਾਂ, ਪਰ ਉਹ ਹਾਈਵੇ ਦੇਖੀ ਜਾਂਦੀ ਜਿੱਧਰ ਨੂੰ ਕਿਸਾਨਾਂ ਦੀ ਜਗ੍ਹਾ ਜਾਈ ਜਾਂਦੀਆਂ, ਇੱਧਰ ਨੂੰ ਕੋਈ ਦੇਖਦਾ ਨਹੀਂ, ਇੱਧਰ ਨੂੰ ਸਰਕਾਰ ਦੀ ਪੈਂਦੀ, ਇੱਧਰ ਕੋਈ ਦੇਖਦਾ ਹੀ ਨਹੀਂ ਹੈ।
ਕੀ ਲੱਗਦਾ ਇਹ ਜਾਗਦੀ ਨਹੀਂ ਸਰਕਾਰ ਕਿ ਦਿਖਦਾ ਨਹੀਂ ਹੈਗਾ?
ਸਰਕਾਰ ਨੂੰ ਹੁਣ ਬੰਦਾ ਨਹੀਂ ਆਉਂਦਾ ਸਰਕਾਰ ਦੇ ਇੱਧਰ ਨੂੰ, ਹੁਣ ਤੇ ਆਪਣਾ ਹਾਈਵੇ ਤੇ ਲੰਘੀ ਜਾਂਦੀਆਂ ਗੱਡੀਆਂ, ਇੱਧਰ ਨੂੰ ਕੋਈ ਦੇਖਦਾ ਹੀ ਨਹੀਂ। ਗਰੀਬ ਬੰਦਾ ਵਿਚਾਰਾ ਤੰਗ ਹੋਈ ਜਾਂਦਾ ਇੱਧਰ ਨੂੰ, ਪਿੰਡ ਵਾਲੇ ਪਰੇਸ਼ਾਨ। ਦੇਖੋ ਕਿੰਨੀ ਫਸਲ ਖਰਾਬ ਹੋਇਆ ਕਰੀ ਧੂੜ ਨਾਲ, ਕਿੰਨੀ ਫਸਲ ਖਰਾਬ ਹੋ ਗਈ ਜੀ ਬੰਦੇ ਦੀ, ਮੁਆਵਜ਼ਾ ਕੋਈ ਦਿੰਦਾ ਨਹੀਂ ਸਰਕਾਰ ਨੂੰ।
ਕੀ ਕਹਿੰਦੇ ਹੋ, ਕੀ ਮੰਗ ਕੀ ਕਰਦੇ ਹੋ ਸਰਕਾਰ ਅੱਗੇ?
ਕਰਦੇ ਆ ਸਰਕਾਰ ਨੂੰ ਕਿ ਥੋੜ੍ਹਾ ਜਿਹਾ ਆ ਕੇ ਦੇਖ, ਬਣਨਾ ਚਾਹੀਦਾ ਰੋਡ, ਸਾਰੇ ਨੂੰ ਸਹੂਲਤ ਹੋਣੀ ਚਾਹੀਦੀ ਆ।
ਪ੍ਰਧਾਨਾਂ ਵੱਲੋਂ ਕਿਹਾ ਜਾਂਦਾ ਹੈ ਕਿ 43 ਕਰੋੜ ਰੁਪਈਆ ਜਿਹੜਾ ਪਾਸ ਹੋਇਆ, ਹਾਲੇ ਤੱਕ ਬਣਿਆ
ਨਹੀਂ। ਨਹੀਂ, ਇਹ ਬਣਨਾ ਚਾਹੀਦਾ। ਦੇਖੋ, ਆਪਾਂ ਹੁਣ ਲੰਘਦੇ ਹਾਂ ਤੇ ਧੂੜ ਮਿੱਟੀ ਬਹੁਤ, ਰੋਡ 'ਤੇ ਖੱਡੇ ਬਹੁਤ ਹੈ। ਔਰ ਇਹ ਦੇਖੋ ਤੁਸੀਂ, ਇਹ ਲੁਧਿਆਣੇ ਦਾ ਇਹ ਰਾਹੋਂ 'ਤੇ ਵੀ ਕਿੰਨਾ ਛੋਟ ਪੈਂਦਾ ਇਹ। ਔਰ ਦੇਖੋ ਦੂਰ ਤੇ ਪਾਰ 'ਤੇ ਆਉਣਾ ਪੈਂਦਾ, ਬਹੁਤ ਜ਼ਿਆਦਾ ਪ੍ਰੋਬਲਮ ਆ, ਬਹੁਤ ਬੜੇ ਬੜੇ ਖੱਡੇ ਹੈ। ਅਤੇ ਦੇਖੋ ਹੁਣ ਆਪਾਂ ਗਏ ਹਾਂ, ਸਾਨੂੰ 3-4 ਕਿਲੋਮੀਟਰ ਇੰਨੇ ਇੰਨੇ ਬੜੇ ਬੜੇ ਖੱਡੇ ਹੈ ਅਤੇ ਧੂੜ ਮਿੱਟੀ ਦੀ ਬਹੁਤ ਸਮੱਸਿਆ ਹੈਗੀ। ਦੇਖੋ ਪੂਰੀ
ਬਿਲਕੁਲ, ਸੋ ਦੱਸ ਦਈਏ ਕਿ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਬਿਲਕੁਲ ਅੱਗੇ ਅਗਰ ਰਾਹੋਂ ਨੂੰ ਜਾਂਦੇ ਆ ਤਾਂ ਦੇਖ ਸਕਦੇ ਹੋ ਇਸ ਰੋਡ ਦੇ ਉੱਤੇ ਅੱਗੇ ਕਾਫੀ ਜੰਗਲ ਵੀ ਪੈਂਦਾ ਹੈ ਤੇ ਅਗਰ ਰਾਤ ਨੂੰ ਜਾਣਾ ਪਵੇ ਤਾਂ ਕਾਫੀ ਜਿਹੜਾ ਇਸ ਰੋਡ ਦੇ ਉੱਤੇ ਜੰਗਲੀ ਜਾਨਵਰ ਵੀ ਜਿਹੜੇ ਹੈਗੇ ਨੇ, ਤਾਂ ਕਾਫੀ ਔਖਾ ਹੋ ਸਕਦਾ। ਪਰ ਕਿਤੇ ਨਾ ਕਿਤੇ ਹਾਲੇ ਤੱਕ ਸਰਕਾਰਾਂ ਦੇ ਕੰਨਾਂ 'ਚੋਂ ਜੂੰ ਕਿਉਂ ਨਹੀਂ ਖਿਸਕੀ, ਕਾਰਨ ਕੀ ਹੈਗਾ, ਸੜਕ ਕਿਉਂ ਨਹੀਂ ਬਣਦੀ ਬਈ, ਇਹਦਾ ਵੀ ਕੋਈ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਪਰ ਕਿਹਾ ਜਾਂਦਾ ਹੈ ਕਿ 43 ਕਰੋੜ ਰੁਪਈਆ ਜਿਹੜਾ ਇਸ ਰੋਡ ਨੂੰ ਪਾਸ ਹੋਇਆ ਸੀਗਾ ਬਣਨ ਵਾਸਤੇ, ਪਰ ਇਹ ਸੜਕ ਜਿਹੜੀ ਹੈ ਖਾਨਾ ਪੂਰਤੀ ਕਰ ਦਿੱਤੀ ਗਈ ਹੈ। ਸੜਕ ਨੂੰ ਥੋੜੀ ਥੋੜੀ ਬਣਾਉਣ ਤੋਂ ਬਾਅਦ ਜਿਹੜਾ ਰੋਕ ਦਿੱਤਾ ਗਿਆ ਕੰਮ। ਹਾਲਾਂਕਿ 2 ਲਾਈਨ ਜਿਹੜੀ ਸੜਕ ਹੈ ਬਣਾਉਣ ਦਾ ਵਾਅਦਾ ਕੀਤਾ ਗਿਆ ਸੀਗਾ, ਪਰ ਹਾਲੇ ਤੱਕ ਉਹ ਵੀ ਨਹੀਂ ਬਣਿਆ। ਤਾਂ ਇੱਕ ਹੋਰ ਗੱਲ ਕਹੀ ਗਈ ਸੀਗੀ, ਜਦੋਂ ਪ੍ਰੋਟੈਸਟ ਹੋ ਰਿਹਾ ਸੀਗਾ, ਧਰਨੇ ਲੱਗ ਰਹੇ ਸੀਗੇ, ਉਦੋਂ ਪ੍ਰਧਾਨਾਂ ਵੱਲੋਂ ਵੀ ਇਹ ਗੱਲ ਮੰਗੀ ਗਈ ਸੀਗੀ ਵੀ ਜਿਹੜੇ ਟਿੱਪਰ ਨੇ ਇਸ ਰੋਡ ਦੇ ਉੱਤੇ ਜਾਂਦੇ ਨੇ, ਇਸ ਰੋਡ ਦੇ ਉੱਤੇ ਟਿੱਪਰਾਂ ਦਾ ਜਿਹੜਾ ਮੰਗ ਕੀਤਾ ਗਿਆ ਸੀਗਾ ਕਿ 7 ਵਜੇ ਤੋਂ ਸਵੇਰੇ 10 ਵਜੇ ਤੱਕ ਇਹ ਟਿੱਪਰ ਜਿਹੜੇ ਬੰਦ ਹੋਣੇ ਚਾਹੀਦੇ ਨੇ, ਪਰ ਕੋਈ ਵੀ ਤਰੀਕੇ ਦੀਆਂ ਜਿਹੜੀਆਂ ਮੰਗਾਂ ਨੇ ਉਹ ਨਹੀਂ ਪੂਰੀਆਂ ਕੀਤੀਆਂ ਗਈਆਂ। ਹਾਲਾਂਕਿ ਪ੍ਰਧਾਨ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਨਾਲ ਕਿ ਅਗਰ ਸਾਡੀ ਗੱਲ ਨਹੀਂ ਸੁਣੀ ਗਈ ਤਾਂ ਅੱਗੇ ਅਸੀਂ ਦੁਬਾਰਾ ਤੋਂ ਜਿਹੜਾ ਹੈ main highway road toll plaza ਜਿਹੜਾ ਜਲਦ ਹੀ ਜਾਮ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਮੱਤੇਵਾੜੇ, ਬਿਲਕੁਲ ਮੱਤੇਵਾੜਾ ਚੌਕੀ ਦੇ ਵਿੱਚ ਖੜੇ ਆ, ਮੱਤੇਵਾੜੇ ਦੇ ਨਾਲ ਇਹ ਸੜਕ ਜਿਹੜੀ ਹੈ ਕਦੋਂ ਤੱਕ ਬਣਦੀ ਹੈ। ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਣੀ ਨਾਲ, ਧੰਨਵਾਦ। ਸਰ, ਰੋਡ ਤੋਂ ਆ ਰਹੇ ਹੋ, ਕਿੱਦਾਂ ਸੜਕ ਕਿੱਦਾਂ ਹੈ?
ਸੜਕ ਬਿਲਕੁਲ ਬੇਕਾਰ ਹੈ ਜੀ।
ਇੱਥੇ ਹੀ ਰਹਿੰਦੇ ਹੋ, ਅੱਗੇ ਰਹਿੰਦੇ ਹੋ ਕਿਤੇ?
ਇੱਥੇ ਨਾਲੇ ਹਵਾਸ ਪਿੰਡ ਰਹਿੰਦੇ ਆ।
ਅੱਛਾ, ਕਿੰਨੇ ਦਿਨਾਂ ਤੋਂ ਬੇਕਾਰ ਹੈ ਇਹ ਸੜਕ?
ਇਹ ਤਾਂ ਕੋਈ ਜ਼ਿਆਦਾ ਮਤਲਬ 4-5 ਸਾਲ ਹੋ ਗਏ ਬੇਕਾਰ ਨੂੰ।
ਇਦਾਂ ਹੀ ਹੈਗੀ?
ਇਦਾਂ ਹੀ ਆ।
ਕੋਈ ਦੇਖਦਾ ਨਹੀਂ, ਕੋਈ ਬਾਲੀ ਬਾਰ?
ਦੇਖਦਾ। ਸਰਕਾਰਾਂ ਕਿੰਨੀਆਂ ਆ ਚੁੱਕੀਆਂ, ਕੋਈ ਨਹੀਂ ਦੇਖਦਾ ਪਿਆ ਇਹਨੂੰ।
ਪਰ ਵਾਅਦੇ ਤਾਂ ਕਰਦੀਆਂ ਸਰਕਾਰਾਂ ਜਦੋਂ ਆਉਂਦੀਆਂ ਨੇ, ਜਦੋਂ ਇਲੈਕਸ਼ਨ
ਵਾਅਦੇ ਕਰਦੇ ਆ, ਕਾਂਗਰਸ ਨੇ ਕੀਤੇ, ਅਕਾਲੀਆਂ ਨੇ ਕੀਤੇ ਆ, ਭਗਵੰਤ ਮਾਨ ਨੇ ਕੀਤੇ ਆ, ਕਿਸੇ ਨੇ ਕੁਝ ਨਹੀਂ ਕਿਹਾ।
ਦਿੱਕਤਾਂ ਹੁੰਦੀਆਂ ਕਾਫੀ।
ਬਹੁਤ ਦਿੱਕਤਾਂ ਹੈ, ਬਹੁਤ ਪਰੇਸ਼ਾਨੀ ਹੈ, ਆਉਣ ਜਾਣ ਨੂੰ ਬਹੁਤ ਦਿੱਕਤ ਆ।
ਬਾਈ ਜੀ, ਕੀ ਲੱਗਦਾ ਨਹੀਂ ਹੈਗਾ ਬਰਸਾਤ ਹੋ ਜਾਵੇ ਤਾਂ ਕਾਫੀ ਔਖਾ ਹੋ ਸਕਦਾ ਆਉਣ ਜਾਣਾ?
ਇੱਥੇ ਤਾਂ ਜੀ ਮੋਟਰਸਾਈਕਲ ਤਾਂ ਜਾਂਦਾ ਹੀ ਨਹੀਂ, ਬਰਸਾਤ ਦੇ ਵਿੱਚ ਮੋਟਰਸਾਈਕਲ ਜਾਂਦਾ ਹੀ ਨਹੀਂਗਾ।
ਅੱਗੇ ਜੰਗਲ ਵੀ ਬਣੇ ਹੋਏ ਨੇ, ਜੰਗਲੀ ਜਾਨਵਰ ਵੀ ਹੈਗੇ ਆ, ਤੇ ਇਹ ਜੇ ਇਦਾਂ ਦੀ ਸੜਕ ਹੋਵੇ ਤੇ ਰਾਤ ਨੂੰ ਜਾਣਾ ਹੋਵੇ ਤਾਂ ਕਾਫੀ ਔਖਾ ਨਹੀਂ ਲੱਗਦਾ?
ਇੱਥੇ ਦਿਨੇ ਬਹੁਤ ਔਖਾ ਜੀ, ਰਾਤ ਤਾਂ ਬਹੁਤ ਦੂਰ ਦੀ ਗੱਲ ਆ, ਦਿਨੇ ਜਾਣਾ ਬਹੁਤ ਔਖਾ ਆ।
ਆਵਾਜ਼ਾਂ ਨਹੀਂ ਚੱਕੀਆਂ ਜਾਂਦੀਆਂ ਜਾਂ ਸੁਣਦੇ ਨਹੀਂ?
ਸੁਣਦੇ ਨਹੀਂ, ਇਹ ਤਕਰੀਬਨ ਇਹ ਤਾਂ ਮੌਤ ਦਾ ਹੀ ਹੈ ਇੱਕ ਤਾਂ, ਜਿਵੇਂ ਮੌਤ ਦਾ ਖੂਹ ਹੋ ਜਾਂਦਾ, ਮੌਤ ਦਾ ਰਸਤਾ ਇਹ ਜੀ, ਇਹ ਤਾਂ ਮੌਤ ਦਾ ਰਸਤਾ ਕਿਹਾ ਜਾ ਸਕਦਾ।
5 ਸਾਲ ਤੋਂ ਇਹੀ ਹਾਲਾਤ ਨੇ, ਬਣਨਾ ਮਤਲਬ ਲੱਗਦਾ ਹੈਗਾ, ਯਕੀਨ ਹੈਗਾ ਕਿ ਬਣੂਗਾ ਵੀ ਕਦੇ?
ਇਹਦੇ ਤਾਂ ਕੋਈ ਯਕੀਨ ਨਹੀਂ ਹੈਗਾ। ਪਿਛਲੇ ਤਾਂ ਮਾੜਾ ਮੋਟਾ ਆਪਾਂ ਕਹਿ ਸਕਦੇ ਵੀ ਸ਼ਾਇਦ ਬਣ ਜਾਵੇ, ਇੱਥੇ ਤਾਂ ਕੋਈ ਯਕੀਨ ਨਹੀਂ ਹੈਗਾ ਜੀ ਹਜੇ।
ਦਿਲੋਂ ਹੈ ਨਹੀਂ ਆਸ ਵੀ ਇਹ ਆਸ ਨਹੀਂ ਹੈਗਾ ਪ੍ਰਧਾਨ ਜੀ ਵੀ ਇਹ ਬਣੂਗਾ ਕਿਤੇ?
ਨਾ, ਕੋਈ ਆਸ ਨਹੀਂ ਗੀ ਜੀ।
ਜੇ ਅਕਾਲੀ ਕਰ ਦਿੰਦੇ ਕਰ ਦਿੰਦੇ, ਇਹਦੇ ਵਾਸਤੇ ਕੰਮ ਨਹੀਂ ਭਗਵੰਤ ਮਾਨ ਦੇ।
ਅੱਛਾ,
ਅਕਾਲੀਆਂ ਦਾ PWD ਮੰਤਰੀ ਦਾ, ਉਹਨੇ ਪਾ ਕੇ ਤਾਂ 2.5 ਕਿਲੋ ਲੁੱਕ ਨਹੀਂ ਪਾਈ, ਉਹਨੇ ਕੀ ਕਰਨਾ?
ਉਹ ਮਹਾਰਾਜ ਕੁਛ ਵੀ ਆ ਜੀ, ਅਕਾਲੀਆਂ ਪੁਲ ਬਣਾਤੇ, ਰੋਡ ਬਣਾਇਆ ਉਹਨਾਂ ਨੇ ਬਣਾਇਆ, ਇਹਨੇ ਕੀ ਬਣਾਤਾ ਕੱਦੂ?
ਓਏ ਆਹ ਜਿਹੜੀ ਸੜਕ ਜਿਹੜੀ ਉਹ ਕਰਨ ਨੂੰ ਜੀ ਕਿਤੇ ਕੋਈ ਕੁਝ ਨਹੀਂ ਕਰਨ, ਕੋਈ ਸਾਰੇ ਇੱਕੋ ਜਿਹੇ ਹੀ ਆ ਜੀ।
ਉਹ ਨਹੀਂ ਮਹਾਰਾਜ ਜੀ, ਚਲੋ ਠੀਕ ਆ,
ਸਾਰੇ ਇੱਕੋ ਜਿਹੇ ਨੇ, ਕਿਸੇ ਨੇ ਨਹੀਂ ਬਣਾਈ।
ਇਹਨਾਂ ਦੇ ਬੇੜਾ ਹੀ ਗਰਕ ਕਰਤਾ ਨਾ, ਇਹਨਾਂ ਦੇ
20 ਸਾਲ ਹੋ ਗਏ ਨੇ ਸੜਕ ਨੂੰ ਬਣਨ।
ਉਹੀ ਗੱਲ।
ਬੇੜਾ ਗਰਕ।
ਕੀ ਲੱਗਦਾ ਨਹੀਂ ਪ੍ਰਧਾਨ ਜੀ ਫਿਰ ਬਣਾਊਗਾ ਕੌਣ ਅਗਰ ਸਰਕਾਰਾਂ ਨਹੀਂ ਬਣ, ਕੌਣ ਬਣਾਊਗਾ?
ਉਹ ਪੈਸੇ ਖਾ ਲੈਣੇ ਆ ਬਸ, ਸਰਕਾਰ ਆ ਚਲੀ ਜਾਣੀ, ਪੈਸੇ ਖਾ ਲੈਣੇ ਬਸ, ਤੁਰੇ ਫਿਰੋ।
ਲੱਗਦਾ ਯਕੀਨ ਹੈਗਾ ਅੰਦਰੋਂ ਵੀ ਇਹ ਸੜਕ ਬਣ ਕੇ ਤਿਆਰ ਹੋਊਗੀ, ਇੱਕ ਵਾਰੀ ਕਲੀਨ ਹੋਊਗੀ?
ਕੂਮ ਕਲਾਂ ਨੂੰ ਭੈਣੀ ਸਾਹਿਬ ਨੂੰ ਸੜਕ ਜਾਂਦੀ, ਜਾ ਕੇ ਦੇਖੋ ਉੱਥੇ ਪੈ ਕੇ ਹੀ ਐਕਸੀਡੈਂਟ ਹੁੰਦੇ ਨੇ। ਸੜਕਾਂ ਵੇਖੋ ਉੱਧਰ ਜਾ ਕੇ, ਬੁਰਾ ਹਾਲ ਉਹ ਲੋਕਾਂ ਦਾ ਹੋਇਆ। ਇਹ ਸਾਹਨੇਵਾਲ ਹਲਕੇ ਦੇ ਵਿੱਚ ਤਬਾਹੀ ਹੋਈ ਪਈ ਹੈ, ਸੜਕ ਹੈ ਹੀ ਨਹੀਂ ਕੋਈ।
ਦੁਬਾਰਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਸਾਹਮਣੇ ਦੇਖ ਸਕਦੇ ਹੋ ਕਿ ਬਿਲਕੁਲ ਉਸ ਰੋਡ ਤੇ ਖੜੇ ਆ, ਮੱਤੇਵਾੜਾ ਚੌਕੀ ਦੇ ਬਿਲਕੁਲ ਸਾਹਮਣੇ। ਇਸ ਜਗ੍ਹਾ ਦੇ ਤੋਂ ਅਗਰ ਤੁਸੀਂ ਅੱਗੇ ਨੂੰ ਜਾਂਦੇ ਹੋ ਤਾਂ ਦੇਖ ਸਕਦੇ ਹੋ ਸੜਕ ਦੇ ਜਿਹੜੇ ਹਾਲਾਤ ਨੇ ਉਹ ਬੱਤੋ ਬੱਤਰ ਹੋ ਚੁੱਕੇ ਨੇ। ਸੜਕ ਦੇ ਜਿਹੜੇ ਤਸਵੀਰ ਹੈ, ਮੂੰਹੋਂ ਬੋਲਦੀਆਂ ਤਸਵੀਰਾਂ ਨੇ ਵੀ ਸਾਡੀ ਹਾਲਤ ਜਿਹੜੀ ਹੈ ਉਹ ਦੇਖ ਸਕਦੇ ਹੋ ਬਿਲਕੁਲ ਖਰਾਬ ਹੋ ਚੁੱਕੀ ਹੈ। ਹਾਲਾਂਕਿ ਦੇਖ ਸਕਦੇ ਹੋ ਇਹ ਸੜਕ ਜਿਹੜੀ ਹੈ, ਦੇਖਣਾ ਇਹ ਹੋਵੇਗਾ ਕਿ ਕਦੋਂ ਕੁ ਤੱਕ ਜਿਹੜੀ ਹੈ ਸੜਕ ਜਿਹੜੀ ਚਮਕਦੀ ਹੈ, ਕਦੋਂ ਕੁ ਤੱਕ ਇਹ ਸੜਕ ਜਿਹੜੀ ਹੈ ਨਵੀਂ ਬਣ ਕੇ ਤਿਆਰ ਹੁੰਦੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਕੁ ਤੱਕ ਸਰਕਾਰਾਂ ਦੇ ਕੰਨਾਂ ਦੇ ਵਿੱਚੋਂ ਜਿਹੜਾ ਜੂੰ ਖਿਸਕਦਾ ਤੇ ਕਦੋਂ ਤੱਕ ਜਿਹੜਾ ਪ੍ਰਸ਼ਾਸਨ ਜਾਗਦਾ ਹੈ। ਬਿਲਕੁਲ ਬਾਬਾ ਜੀ, ਰੋਡ ਦੇ ਉੱਤੇ ਇੱਥੇ ਰਹਿੰਦੇ ਹੋ ਤੁਸੀਂ?
ਅਸੀਂ ਲੋਕਲ ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ ਜੀ।
ਅੱਛਾ,
ਇਹਨਾਂ ਸੜਕਾਂ ਤੋਂ ਹੀ ਆਉਂਦੇ ਗੁਜ਼ਰਦੇ ਹਾਂ, ਸੜਕਾਂ ਦੀ ਬਹੁਤ ਖਸਤਾ ਹਾਲਤ ਆ। ਮਾਛੀਵਾੜਾ ਅੱਗੇ ਰਾਹੋਂ ਰੋਡ ਤਾਂ ਬਣ ਗਿਆ, ਆਹ ਰੋਡ ਦਾ ਬਹੁਤ ਖਸਤਾ, ਕੋਈ ਸੱਟਾਂ ਅਨੇਕਾਂ ਜਾਨਵਰ ਸੱਟਾਂ ਲਾਉਂਦੇ ਆ, ਅਵਾਰਾ ਡੰਗਰ ਬਹੁਤ ਫਿਰਦੇ ਆ, ਅਵਾਰਾ ਰੋਜ਼ ਬਹੁਤ ਫਿਰਦੇ ਆ। ਇਹਨਾਂ ਸੜਕਾਂ ਸਰਕਾਰ ਨੂੰ ਇਹ ਤਾਂ ਦਿਸ ਗਿਆ ਸੜਕਾਂ ਜਾਂ ਰੇਤਾ ਦੇ ਟਰੱਕ ਉਰੇ ਚੱਲ ਰਹੇ ਆ। ਭਗਵੰਤ ਮਾਨ ਕਹਿੰਦੇ 5.5 ਰੁਪਏ ਫੁੱਟ, ਇਸ ਟਾਈਮ 25 ਤੋਂ 30 ਰੁਪਏ ਫੁੱਟ ਰੇਤਾ ਇੱਥੇ ਮਿਲ ਰਿਹਾ ਸੀ। 200 ਫੁੱਟ ਦੀ ਸਾਡੀ ਟਰਾਲੀ ਅਸੀਂ ਭਰ ਘਰੇ ਖਾਤਰ ਲਿਜਾਣੀ ਸੀਗੀ, ਉਹ ਕਹਿ ਰਹੇ 5000 ਰੁਪਇਆ ਲੱਗੂਗਾ 200 ਫੁੱਟ ਦਾ ਵੀ।
ਨਹੀਂ ਕਾਰਨ ਸਿਰਫ ਸੜਕਾਂ ਦਾ ਵੈ, ਸੜਕ ਜਿਹੜੀ ਕਿਉਂ ਨਹੀਂ,
ਇਹ ਕਾਰਨ ਸਿਰਫ ਓਵਰਲੋਡ ਦਾ, ਬਾਕੀ ਇਹ ਸਰਕਾਰਾਂ ਦੀਆਂ ਅਣਗਹਿਲੀਆਂ ਨੇ। ਸਰਕਾਰਾਂ ਸੜਕ, ਸਰਕਾਰ ਕਿਹੜਾ ਇੱਥੋਂ ਲੰਘਦੇ ਨਹੀਂ, MLA ਕੋਈ ਲੰਘਦੇ ਨਹੀਂ ਇੱਥੋਂ, ਸਾਰੇ ਲੰਘਦੇ ਆ, ਪਰ ਅਣਦੇਖਿਆ ਕੰਮ ਆ। ਵੋਟਾਂ ਤੱਕ ਮਤਲਬ ਵੋਟਾਂ ਤੱਕ ਤਾਂ ਲੋਕਾਂ ਦੇ ਗੋਡਿਆਂ ਨੂੰ ਹੱਥ ਲਾਉਂਦੇ ਆ।
ਕਿੰਨੀ ਪੁਰਾਣੀ ਸੜਕ ਹੋ ਗਈ ਇਦਾਂ ਹੀ ਖਰਾਬ ਪਈ ਹੈ ਜਦੋਂ?
ਇੱਕ 5-7 ਸਾਲ ਹੋ ਗਏ ਜਿੱਦਾਂ ਹੀ ਸੜਕ ਹੈ, ਉਸ ਤੋਂ ਬਾਅਦ ਸਮਾਂ ਵੀ ਹੋ ਸਕਦਾ।
ਕਿ ਲੱਗਦਾ ਹੈ, ਯਕੀਨ ਹੈਗਾ ਵੀ ਬਣ ਕੇ ਤਿਆਰ ਹੋ?
ਇਹ ਨਹੀਂ ਬਣਨੀ ਜੀ, ਇਹ ਨਹੀਂ ਬਣ ਸਕਦੀ। ਇਹ ਸਰਕਾਰਾਂ ਸਿਰਫ ਵੋਟਾਂ ਤੱਕ, ਉਹਨਾਂ ਲੋਕਾਂ ਦਾ ਕੋਈ ਮਰਨ ਜੰਮਣ ਦਾ ਨਹੀਂ, ਚਾਹੇ ਕੋਈ ਐਕਸੀਡੈਂਟ ਹੋ ਕੇ ਡੰਗਰਾਂ ਕਾਰਨ ਮਰ ਜਾਵੇ, ਚਾਹੇ ਸੜਕ ਦੁਰਘਟਨਾ ਹੋ ਜਾਵੇ, ਉਹਨਾਂ ਨੂੰ ਕੋਈ ਮਤਲਬ ਆਪਣੇ ਕੁਰਸੀਆਂ ਦੇ ਆਨੰਦ ਮੰਗਲ ਬਹਿ ਰਹੇ ਆ। ਉਹ ਭਗਵੰਤ ਮਾਨ ਉੱਥੇ ਜਾ ਕੇ ਦਿੱਲੀ ਕਰ ਰਿਹਾ, ਉਹ ਆਪਣਾ ਚੋਣ ਜਾਬਤਾ ਚੱਲ ਰਿਹਾ ਉੱਥੇ, ਉਹਨੂੰ ਇਹ ਨਹੀਂ ਪਤਾ ਵੀ ਮੇਰੇ ਪਿੱਛੋਂ ਪਬਲਿਕ ਕੀ ਕਰ ਰਹੀ ਹੈ। ਖਨੌਰੀ ਬਾਰਡਰਾਂ ਦੇ, ਸ਼ੰਭੂ ਬਾਰਡਰ ਦੇ ਜ਼ਿਆਦਾ ਸੱਥਾਂ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕੋਈ ਧਰਨਾ ਨਹੀਂ ਲੱਗੂਗਾ, ਕੋਈ ਕੁਛ ਨਹੀਂ, ਉਹੀ ਧਰਨੇ ਲੱਗ ਰਹੇ ਆ, ਲੋਕਾਂ ਨੂੰ ਕੁੱਟ ਪੈ ਰਹੀ ਆ, ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਕਿ ਨਹੀਂ ਜਾ ਰਿਹਾ ਜੀ?
ਆਮ ਜਨਤਾ ਦੀ ਸੁਣੀ ਜਾਊਗੀ ਤੇ ਕਾਫੀ ਜਿਹੜੇ ਸੀਗਾ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਲੱਗਦਾ ਨਹੀਂ ਆਮ ਜਨਤਾ ਦੀ ਆਵਾਜ਼ ਜਿਹੜੀ ਸੁਣੀ ਜਾ ਰਹੀ।
ਕੋਈ ਆਵਾਜ਼ ਨਹੀਂ ਸੁਣੀ ਜਾ ਰਹੀ, ਸਿਰਫ ਸਿਫਾਰਸ਼ੀ ਕੰਮ ਹੋ ਰਹੇ ਨੇ ਸਾਰੇ ਜੀ। ਸਿਰਫ ਹੁਣ ਜਿਹੜੇ ਆ ਕੋਈ ਜਿਹੜੇ ਇਹਨਾਂ ਦੇ ਆਪਦੇ ਬੰਦੇ ਆਪਦੇ ਕੰਮ ਚਲਾ ਰਹੇ, ਕੋਈ ਮਾਈਨਿੰਗ ਚੱਲ ਰਹੀ ਕਿਸੇ ਪਾਸੇ, ਸਿਰਫ 2 ਨੰਬਰ ਹੀ ਸਭ ਕੰਮ ਚੱਲ ਰਹੇ ਨੇ। ਜਿਵੇਂ ਸਾਡਾ ਨਵਾਂ ਸ਼ਹਿਰ ਹੋ ਗਿਆ, ਕੋਈ 2 ਨੰਬਰ 1 ਨੰਬਰ 'ਚ ਕੰਮ ਨਹੀਂ, ਸਭ ਰਾਤ ਨੂੰ ਪੋਪਲਾਈਨਾਂ ਲਿਆ ਕੇ ਓਵਰਲੋਡ ਮਾਲ ਕਰਕੇ ਰਾਤੋਂ ਰਾਤ ਹੀ ਨਿਕਲ ਜਾਂਦੇ ਆ ਸੜਕਾਂ ਤੋਂ। ਠੀਕ ਹੈ, ਇੱਕ ਤੇ ਇੰਨੀਆਂ ਗੱਲਾਂ ਹੀ ਕਰਦੇ ਕੋਈ, ਠੀਕ ਆ ਜੀ। ਹੁਣ ਬਾਕੀ ਸਰਕਾਰ ਨੂੰ ਸਾਰਾ ਦੇਖਣਾ, ਇਹਨਾਂ ਨੇ ਸੱਤਾ 'ਚ ਆਉਣ ਸਿਰਫ 2 ਸਾਲ ਰਹਿ ਗਏ ਜਾਣ 'ਚ। ਆਉਣ ਵਾਲੇ ਸਮੇਂ 'ਚ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦਿੰਦਾ, ਦੂਜੀਆਂ ਸਰਕਾਰਾਂ ਨੂੰ ਕੋਈ ਵੜਨ ਨਹੀਂ ਦਿੰਦਾ, ਨਾ ਇਹਨਾਂ ਨੂੰ ਵੜਨ ਦੇਣਾ ਕਿਸੇ ਨੇ, ਠੀਕ ਹੈ ਜੀ। ਤੇ ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਸੋ ਦੱਸ ਦਈਏ ਹਲਕਾ ਪ੍ਰਧਾਨ ਸਾਹਨੇਵਾਲ ਤੋਂ ਸੁਖਦੇਵ ਸਿੰਘ ਜੀ ਮੰਗਲੀ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਕਰ ਲੈਣੇ ਆ। ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਦਿਖਾ ਦਿੰਦੇ ਆ ਬੈਕ ਸਾਈਡ ਦੀਆਂ। ਬਿਲਕੁਲ ਉਸ ਰਾਹੋ ਰੋਡ ਦੇ ਉੱਤੇ ਹੀ ਮੌਜੂਦ ਆ ਜਿਸ ਰਾਹੋ ਰੋਡ ਦੀ ਅਸੀਂ ਗੱਲ ਕਰ ਰਹੇ ਹਾਂ। ਰਾਹੋ ਰੋਡ ਦੇ ਵਿੱਚ ਜਿਹੜੀ ਹਾਲਤ ਹੈ ਰੋਡ ਦੀ ਦੇਖ ਸਕਦੇ ਹੋ, ਕਾਫੀ ਖਸਤਾ ਹਾਲਤ ਹੋ ਚੁੱਕੀ ਹੈ। ਇਸ ਰੋਡ ਨੂੰ ਜਿਹੜਾ ਬਣਨ ਵਾਸਤੇ ਕਾਫੀ ਜਿਹੜਾ ਟੈਂਡਰ ਇਹਦਾ ਪਾਸ ਹੋਇਆ ਸੀਗਾ 43 ਕਰੋੜ ਰੁਪਏ ਦਾ, ਪਰ ਇਹ ਟੈਂਡਰ ਜਿਹੜਾ ਕਿਤੇ ਨਾ ਕਿਤੇ ਇੱਕ ਪਾਸੇ ਇਹ ਵੀ ਗੱਲ ਸੀਗੀ ਕਿ ਇਹ ਟੂ ਲਾਈਨ ਸੜਕ ਜਿਹੜੀ ਪਾਸ ਹੋਈ ਸੀਗੀ, ਪਰ ਇਹ ਸੜਕ ਜਿਹੜੀ ਹਾਲੇ ਤੱਕ ਨਹੀਂ ਬਣੀ। ਬਾਈ ਜੀ, ਸਰ ਕੀ ਕਹਿਣਾ ਚਾਹੋਗੇ, ਮੌਕੇ ਤੇ ਖੜੇ ਹੋ ਇਸ ਟਾਈਮ ਸਪੋਰਟ ਤੇ, ਕੀ ਲੱਗਦਾ ਸੜਕ ਇਹ ਕਦੋਂ ਤੱਕ ਬਣ ਕੇ ਤਿਆਰ ਹੋਗੀ? ਰਾਹੋ ਰੋਡ ਦਾ ਜਿਹੜਾ ਮੈਟਰ ਹੈ ਕਾਫੀ ਪੁਰਾਣਾ ਚੱਲਦਾ ਚਲਾ ਆ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੜੀ ਜੱਦੋ ਜਹਿਦ ਦੇ ਨਾਲ ਇਹ ਜਿਹੜਾ ਰੋਡ ਦੇ ਲਈ ਪੈਸਾ ਪਾਸ ਕਰਾਇਆ, ਫਿਰ ਕੰਮ ਨਾ ਸ਼ੁਰੂ ਹੋਵੇ ਉਹ ਕਰਵਾਇਆ, ਲੇਕਿਨ ਉਸ ਦੇ ਬਾਵਜੂਦ ਵੀ ਜਿਹੜਾ ਵਾ ਉਹ ਜਾਣੀ ਕਿ ਪ੍ਰਸ਼ਾਸਨ ਜਿਹੜਾ ਬਹੁਤ ਢਿੱਲ-ਮਿੱਠ ਕਰ ਰਿਹਾ। ਦੇਖੋ, ਇਧਰਲੇ ਪਾਸਿਓਂ ਸੜਕ ਬਣ ਕੇ ਆ ਗਈ ਮੱਤੇਵਾੜੇ ਦੇ ਜੰਗਲ ਤੋਂ ਲੈ ਕੇ ਇੱਥੇ ਤੱਕ, ਠੀਕ ਹੈ ਨਾ। ਹੁਣ ਤੁਸੀਂ ਦੇਖੋ ਇਹ ਵੀ ਜਿਹੜੀ ਬਣੀ ਆ, ਇਹਦੇ ਵਿੱਚ ਵੀ ਉਹਨਾਂ ਨੇ ਨਾ ਤਾਂ ਕੋਈ ਬੈਕ ਸੈਂਟਰ ਦੇ ਵਿੱਚ, ਨਾ ਸਾਈਡਾਂ ਦੇ ਉੱਤੇ ਕੋਈ ਵਾਈਟ ਲਾਈਨ ਜਿਹੜਾ ਉਹ ਪੇਂਟ ਜਿਹਾ ਕਰਦੇ ਆ, ਉਹ ਨਹੀਂ ਹੋਇਆ। ਧੁੰਦ ਦੇ ਦਿਨਾਂ ਦੇ ਵਿੱਚ ਦਿੱਕਤ ਆਉਂਦੀ ਹੈ ਕਿ ਪਿੱਛੋਂ ਤਾਂ ਅਗਲਾ ਸਪੀਡ ਦੇ ਨਾਲ ਆਉਂਦਾ ਤੇ ਅੱਗੇ ਅਗਲੇ ਨੂੰ ਧੁੰਦ ਦੇ ਵਿੱਚ ਇਹ ਨਹੀਂ ਪਤਾ ਲੱਗਦਾ ਵੀ ਮੂਹਰੇ ਤਾਂ ਐਡੇ ਐਡੇ ਖੱਡੇ ਨੇ, ਉਹ ਸਪੀਡ ਦੇ ਵਿੱਚ ਆਉਂਦਾ ਅਗਲਾ, ਇੱਥੇ ਆ ਕੇ ਗੱਡੀਆਂ ਪਲਟ ਜਾਂਦੀਆਂ ਨੇ, ਐਕਸੀਡੈਂਟ ਹੁੰਦੇ ਆ ਇੱਥੇ।
ਨਹੀਂ, ਜਿਹੜੀ ਸੜਕ ਤੁਸੀਂ ਕਹਿ ਰਹੇ ਹੋ ਸਿਰਫ ਮੱਤੇਵਾੜੇ ਤੱਕ ਹੀ ਬਣੀ ਹੋਈ ਹੈ, ਮੱਤੇਵਾੜੇ ਚੌਕੀ ਤੱਕ ਹੀ ਬਣੀ ਹੈ, ਅੱਗੇ ਬਣੀ ਹੋਈ ਹੈ?
ਅੱਗੇ ਜਿਹੜਾ ਜੰਗਲ ਵਾਲਾ ਵੀ ਰਹਿੰਦਾ ਹੈਗਾ, ਉਹ ਵੀ ਸੜਕ ਦਾ ਹਜੇ ਇਹਨਾਂ ਨੇ ਬਹੁਤ ਢਿੱਲਾ ਕੰਮ ਚੱਲ ਰਿਹਾ। ਉਹ ਦਰਖਤਾਂ ਦੀ ਮਨਜ਼ੂਰੀ ਸੰਨੇ ਜਦੇ ਕਾਗਜ਼ ਪੱਤਰ ਇਹਨਾਂ ਨੇ ਦਿਖਾਏ, ਕਾਗਜ਼ ਮਨਜ਼ੂਰੀ ਹੋ ਗਈ ਦਰਖਤ ਪੱਟਣ ਦੀ, ਖੰਭੇ ਪੱਟਣ ਦੀ ਮਨਜ਼ੂਰੀ ਹੋ ਗਈ, ਪੈਸਾ ਮਿਲ ਗਿਆ ਜੀ। ਪਰ ਜਾਂ ਤਾਂ ਉਹ ਸਾਨੂੰ ਫੇਕ ਦਿਖਾ ਦਿੱਤੀਆਂ ਨਾ, ਹੈ ਨਾ, ਬਣਾ ਕੇ। ਹੁਣ ਤਾਂ ਜੋ ਮਰਜ਼ੀ ਕਰ ਲਓ ਨਾ, ਕੰਪਿਊਟਰ 'ਚੋਂ ਪ੍ਰਿੰਟ ਹੀ ਕੱਢਣਾ ਹੈਗਾ। ਤੇ ਜਾਂ ਤਾਂ ਇਹਨਾਂ ਨੇ ਫੇਕ ਕਰਾਈਆਂ, ਜਾਂ ਫਿਰ ਜੇ ਇਹਨਾਂ ਨੂੰ ਮਨਜ਼ੂਰੀਆਂ ਮਿਲ ਗਈਆਂ ਸੀ, ਜਾਂ ਫਿਰ ਫੇਰ ਟੋਲ ਪਲਾਜ਼ੇ ਵਾਲਿਆਂ ਦੇ ਨਾਲ ਰਲ ਮਿਲ ਗਿਆ ਪ੍ਰਸ਼ਾਸਨ ਵੀ ਜਿਹਦੀ ਵਜ੍ਹਾ ਕਰਕੇ ਡਿਲੇ ਕਰ ਰਿਹਾ ਇਸ ਪ੍ਰੋਜੈਕਟ ਨੂੰ।
ਬਿਲਕੁਲ, ਜਿਹੜਾ ਇਹ ਟੋਇਆ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਦੁਬਾਰਾ ਤੋਂ, ਟੋਇਆ ਦੇਖ ਸਕਦੇ ਹੋ। ਅਗਰ ਧੁੰਦ ਹੋਵੇ ਤਾਂ ਕਿਸ ਤਰੀਕੇ ਜਿਹੜਾ ਹੈ ਟੋਏ ਦੇ ਵਿੱਚ ਸਿੱਧੀ ਗੱਡੀਆਂ ਜਿਹੜੀਆਂ ਪਿੱਛੋਂ ਟਾਮਾ ਟਾਮਾ ਰੋਡ ਜਿਹੜਾ ਦੇਖ ਸਕਦੇ ਹੋ ਕਿ ਥੋੜਾ ਜਿਹਾ ਰੋਡ ਬਣਾ ਕੇ ਉਸ ਤੋਂ ਬਾਅਦ ਫਿਰ ਛੱਡ ਦਿੱਤਾ ਗਿਆ। ਅਗਰ ਗੱਡੀਆਂ ਸਪੀਡ ਦੇ ਵਿੱਚ ਹੋਣ ਤੇ ਧੁੰਦ ਦੇ ਵਿੱਚ ਜਾਂ ਠੰਡ ਦੇ ਕਾਰਨ ਗੱਡੀਆਂ ਜਿਹੜੀਆਂ ਸਿੱਧੀਆਂ ਜਾ ਕੇ ਸਿੱਧੀਆਂ ਟੋਏ ਦੇ ਵਿੱਚ ਗਿਰਨਗੀਆਂ, ਕਿਉਂਕਿ ਅੱਗੇ ਕੋਈ ਵੀ ਜਿਹੜਾ ਇੱਥੇ ਰੋਕ ਵੀ ਨਹੀਂ ਲਗਾਇਆ ਗਿਆ, ਕੋਈ ਡਿਵਾਈਡਰ ਇੱਥੇ ਨਹੀਂ ਲਾਏ ਗਏ। ਕੀ ਲੱਗਦਾ ਨਹੀਂਗਾ ਪ੍ਰਧਾਨ ਜੀ, ਗੱਡੀਆਂ ਸਪੀਡ ਦੇ ਵਿੱਚ ਆਉਂਦੀਆਂ ਹੋਣ ਜਾਂ ਬਸਤੀ ਵੱਲੋਂ ਆਉਂਦੀਆਂ ਹੋਣ ਜਾਂ ਮੱਤੇ ਵਾਲੇ?
ਦੇਖੋ, ਪਤਾ ਗੱਲ ਕੀ ਆ, ਹੁਣ ਅਸੀਂ ਤਾਂ ਇੱਥੋਂ ਆਉਂਦੇ ਹਾਂ, ਸਾਨੂੰ ਪਤਾ ਵੀ ਸਤਲੁਜ ਸਕੂਲ ਕੋਲੋਂ ਇਹ ਸੜਕ ਨਹੀਂ ਬਣੀ। ਅਸੀਂ ਤਾਂ ਆਪਣਾ ਕੰਟਰੋਲ ਕਰ ਲਾਂਗੇ। ਜਿਹੜੇ ਬਾਹਰਲੇ ਜ਼ਿਲ੍ਹਿਆਂ ਤੋਂ ਆਉਂਦੇ ਆ, ਬਾਹਰਲੇ ਲੋਕ ਨੇ, ਉਹਨਾਂ ਨੂੰ ਥੋੜ੍ਹੀ ਪਤਾ। ਉਹ ਤਾਂ ਕਹਿੰਦੇ ਸੜਕ ਬਹੁਤ ਵਧੀਆ ਬਣੀ, ਉਹ ਆਪਣੀ ਸਪੀਡ ਦੇ ਨਾਲ ਆਉਂਦੇ ਨੇ, ਇੱਥੇ ਲਿਆ ਕੇ ਗੱਡੀ ਪਲਟੀ ਕਰ ਜਾਂਦੀ ਆ, ਕਿਉਂਕਿ ਇੱਥੋਂ ਜਦੋਂ ਗੱਡੀ ਉੱਭਰ ਜਾਂਦੀ ਆ, ਟੋਏ ਨੇ,
ਉਹ ਹੋਇਆ ਐਕਸੀਡੈਂਟ ਇੱਕ ਅੱਧੇ ਵਾਰੀ ਹੋਇਆ?
ਹੋਇਆ, ਮਾਂਗਟਾਂ ਦੀ ਗੱਡੀ ਪਲਟੀ ਆ, ਬੰਦਿਆਂ ਦੇ ਬਹੁਤ ਜ਼ਿਆਦਾ ਲੱਤਾਂ ਬਾਹਾਂ ਟੁੱਟੀਆਂ, ਉਹਨਾਂ ਦੀ ਗੱਡੀ ਸਾਰੀ ਟੋਟਲ ਲਾਸ ਦੇ ਵਿੱਚ ਚੱਲ ਗਈ। ਇੱਥੇ ਪਲਟੀ ਮਾਰੀ ਸੀ ਉਹਨੇ। ਹੋਰ ਵੀ ਬੜੇ ਐਕਸੀਡੈਂਟ ਹੁੰਦੇ ਨੇ, ਮੋਹਰਲੀ ਗੱਡੀ ਵਾਲਾ ਬ੍ਰੇਕ ਮਾਰ ਦਿੰਦਾ, ਪਿੱਛੇ ਵਾਲਾ ਲਿਆ ਕੇ ਵਿੱਚ ਠੋਕ ਦਿੰਦਾ, ਰਾਤ ਬਰਾਤੇ ਉਹ ਪਤਾ ਨਹੀਂ ਲੱਗਦਾ। ਆਹ ਦੇਖ ਲਓ ਹਾਲਤਾਂ ਦੇਖੋ, ਉਧਰੋਂ ਸੜਕ ਆ, ਇੱਧਰੋਂ ਸੜਕ ਆ, ਉਧਰੋਂ ਸੜਕ ਆ, ਗੱਭੇ ਆਹ ਹਾਲਤਾਂ ਦੇਖੋ ਕੀ ਆ ਸੜਕ ਦਾ।
ਆਹ ਦੇਖੋ ਤਸਵੀਰਾਂ ਤੁਹਾਡੇ।
ਇੱਥੇ ਜਿਹੜਾ ਰੋਡ ਬੋਰਡ ਬਣਾਉਣਾ ਸੀ ਇਹਨਾਂ ਨੇ,
ਪ੍ਰਧਾਨ ਜੀ, ਇੱਧਰ ਆਓ ਜੀ, ਸਾਹਮਣੇ ਆਓ ਮਾੜਾ ਜਿਹਾ। ਬਿਲਕੁਲ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਇਹ ਬਿਲਕੁਲ ਮੇਨ ਹਾਈਵੇ ਰੋਡ ਦਾ ਹੈ। ਹਾਈਵੇ ਰੋਡ ਤੋਂ ਦੇਖ ਸਕਦੇ ਹੋ ਬਸਤੀ ਜੋਧੇਵਾਲ ਨੂੰ ਅਗਰ ਜਾਂਦੇ ਆ ਤਾਂ ਉਹ ਵੀ ਰੋਡ ਜਿਹੜਾ ਸਾਹਮਣੇ ਇਹ ਥੋੜਾ ਜਿਹਾ ਬਣਾਇਆ ਗਿਆ ਵਾ, ਤੇ ਉਸ ਤੋਂ ਬਾਅਦ ਅਗਰ ਮੱਤੇਵਾੜੇ ਨੂੰ ਜਾਂਦੇ ਆ ਜੰਗਲਾਂ ਵੱਲ ਤਾਂ ਮੱਤੇਵਾੜੇ ਤੱਕ ਹੀ ਇਹ ਸੜਕ ਜਿਹੜੀ ਬਣਾਈ ਗਈ ਆ। ਤਾਂ ਉਸ ਤੋਂ ਵਿੱਚ ਜਿਹੜਾ ਇਦਾਂ ਦੇ ਜਿਹੜੇ ਟੋਏ ਆ ਉਹ ਤਿਆਰ ਜਿਹੜੇ ਹੈਗੇ ਨੇ, ਤਾਂ ਇਹ ਸਿੱਧਾ ਹੀ ਜਿਹੜਾ ਹੈ ਕਿ ਕਿਤੇ ਨਾ ਕਿਤੇ ਜਾਨੀ ਜੋਖਮ ਦਾ ਜਿਹੜਾ ਇੱਥੇ ਕਾਰਨ ਇਹ ਜਿਹੜਾ ਬਣ ਸਕਦਾ, ਦੇਖ ਸਕਦੇ ਹੋ।
ਜਿਹੜਾ ਸੜਕ ਤੋਂ ਮਲਬਾ ਇਹਨਾਂ ਨੇ ਚੱਕਿਆ ਸੀਗਾ ਇੱਥੇ ਹੀ ਪਿਆ, ਆਹ ਸਤਲੁਜ ਸਕੂਲ ਦੇ ਨਾਲੇ ਪਿਆ ਇਹਨਾਂ ਦੇ ਪਲਾਂਟ ਦੇ ਵਿੱਚ, ਹਨਾ। ਉਹ ਲਿਆ ਕੇ ਮਲਬਾ ਮੁਲਬਾ ਸੱਟ ਕੇ ਕੱਚਾ ਪੱਕਾ ਇਹਨੂੰ ਮਾੜਾ ਮੋਟਾ ਪੱਧਰਾ ਕਰ ਦੇਣ ਯਾਰ। ਜੇ ਨਹੀਂ ਵੀ ਲੋਕ ਅਜੇ ਪਾ ਸਕਦੇ ਤਾਂ ਉਹਨੂੰ ਮਲਬਾ ਲਿਆ ਕੇ ਉਹ ਇੱਥੇ ਸੱਟ ਸੁੱਟ ਕੇ ਇਹਨੂੰ ਮਾੜਾ ਮੋਟਾ ਚੱਲਣ ਯੋਗ ਦਾ ਕਰ ਦੇਣ।
ਨਹੀਂ, ਪਰ ਤੁਹਾਡੇ ਵੱਲੋਂ ਕੋਈ ਗੱਲ ਕੀਤੀ ਨਹੀਂ ਕਿ ਪ੍ਰਸ਼ਾਸਨ ਨਾਲ ਵੀ ਆ ਜਿਹੜਾ ਇੱਥੇ ਮਲਬਾ ਰੱਖਣਾ ਚਾਹੀਦਾ?
ਅਸੀਂ ਤਾਂ ਵੀਡੀਓ ਬਣਾ ਕੇ ਵੀ ਐਸਡੀਓ ਨੂੰ ਵੀ ਐਕਸੀਅਨ ਨੂੰ ਵੀਡੀਓ ਬਣਾ ਕੇ ਇਹਦੀ ਭੇਜੀ ਆ, ਉਹਨਾਂ ਦਾ ਉਹਨੇ ਦੇਖ ਕੇ ਉਹਨੂੰ ਉਹਦਾ ਕਮੈਂਟ ਹੀ ਨਹੀਂ ਪਾਇਆ, ਕੋਈ ਦੱਸਿਆ ਹੀ ਨਹੀਂ ਆ ਵੀ ਹਾਂ ਵੀ ਅਸੀਂ ਕੁਝ ਕਰਾਂਗੇ ਜਾਂ ਨਹੀਂ ਕਰਾਂਗੇ। ਉਹ ਉਸ ਗੱਲ ਨੂੰ ਤਰਜੀਹ ਨਹੀਂ ਦੇ ਰਹੇ ਹੈਗੇ।
ਕਿ ਲੱਗਦਾ ਨਹੀਂ ਹੈਗਾ ਇਹ ਕਦੋਂ ਤੱਕ ਬਣੂਗਾ, ਕਦੋਂ ਤੱਕ ਬਣ ਕੇ ਤਿਆਰ ਹੋਊਗਾ?
ਨਹੀਂ, ਇਹ ਟੋਲ ਪਲਾਜ਼ੇ ਵਾਲਿਆਂ ਦੀ ਇਹਨਾਂ ਦੀ ਮਿਲੀ ਭੁਗਤ ਆ, ਪਹਿਲਾਂ ਵੀ ਇਦਾਂ ਹੀ ਚੱਲਦੀ ਸੀ, ਹੁਣ ਵੀ ਚੱਲਦੀ ਹੈ। ਇਹ ਫਿਰ ਟੋਲ ਪਲਾਜ਼ਾ ਫ੍ਰੀ ਕਰਾਂਗੇ, ਫਿਰ ਹੋ ਜਾਣਾ, ਇਹ ਸਾਰੇ ਆ ਜਾਣੇ ਨੇ ਇਹ ਟੋਲ ਪਲਾਜ਼ੇ ਦੇ ਉੱਤੇ, ਫਿਰ ਇਹਨਾਂ ਦੀਆਂ ਮਨਜ਼ੂਰੀਆਂ ਵੀ ਫਟਾਫਟ ਮਿਲਣੀਆਂ ਔਰ ਮਸ਼ੀਨਰੀ ਵੀ। ਪਹਿਲਾਂ ਮੈਂ 28 ਨਵੰਬਰ ਦੀ ਗੱਲ ਆ ਸ਼ਾਇਦ ਇੱਕ ਪੋਸਟ ਪਾਈ ਸੀਗੀ ਲੈ ਕੇ ਵੀ ਇਹਦੇ ਲਈ ਅਸੀਂ ਦੁਬਾਰਾ ਧਰਨਾ ਲਾਵਾਂਗੇ। ਉਹ ਚੌਥੇ ਕੁ ਦਿਨ ਮਸ਼ੀਨਰੀ ਲੈ ਕੇ ਆਏ ਸੀ, ਆਹ ਖਵਾਜਕਾਂ ਤੋਂ ਲੈ ਕੇ ਪਰਲੇ ਪਾਸੇ ਪੱਟ ਕੇ ਸਾਈਡਾਂ ਦੇ ਉੱਤੇ ਵੱਟਾਂ ਪਾ ਗਏ। ਅਸੀਂ ਚੁੱਪ ਕਰ ਗਏ, ਇਹ ਵੀ ਚੁੱਪ ਕਰਕੇ ਮਸ਼ੀਨਰੀ ਲੈ ਕੇ ਫਿਰ ਭੱਜ ਗਏ। ਇਹ ਮੈਂ ਚੱਕੀ ਉਹ ਟੀਕਾ ਲਾਉਣਾ ਪੈਂਦਾ।
ਜਦੋਂ ਵੀ ਕੰਮ ਕਰਾਉਣਾ ਹੋਵੇ ਕੀ ਲੱਗਦਾ ਸਿਰਫ ਧਰਨਾ ਹੀ ਟੀਕਾ ਲਾਉਣਾ ਪੈਂਦਾ ਧਰਨੇ ਦਾ।
ਹਾਂ, ਟੀਕਾ ਲਾਉਣਾ ਪੈਂਦਾ ਬਿਲਕੁਲ।
ਆਮ ਲੋਕਾਂ ਨੂੰ ਵੀ ਦਿੱਕਤ ਆਊਗੀ, ਉਸ ਤੋਂ ਬਾਅਦ ਇਹ ਜਿਹੜੀਆਂ ਪਿੰਡ ਦੇ ਲੋਕ ਨੇ ਉਹਨਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਆ ਉਹ ਖਤਮ ਹੋਊਗਾ।
ਪਿੰਡਾਂ ਪੁੰਡਾਂ ਦੀ ਤਾਂ ਛੱਡੋ ਯਾਰ, ਪਿੰਡ ਪੁੰਡ ਸਾਰੇ ਮਰੇ ਹੋਏ ਨੇ। ਇਹ ਤੋਂ ਜੋ ਪਿੰਡਾਂ ਵਾਲੀਆਂ ਲਿੰਕ ਰੋਡਾਂ ਦੇਖ ਲਓ, ਉਹ ਇਹ ਤਾਂ ਸਰਕਾਰਾਂ ਵੀ ਮਰੀਆਂ ਹੋਈਆਂ ਨੇ, ਪਿੰਡਾਂ ਦੇ ਲੋਕ ਵੀ ਮਰੇ ਨੇ। ਇਹ ਨਹੀਂ ਕੋਈ ਜ਼ਬਾਨ ਖੋਲ੍ਹਦੇ। ਕੋਈ ਵੀ ਬੰਦਾ ਇੱਥੇ ਆ ਕੇ ਕੋਈ ਗੱਲ ਕਰੇ ਨਾ, ਇਹ ਤਾਂ ਉਹਦੇ ਪਿੱਛੇ ਪੈ ਜਾਂਦੇ ਨੇ ਵੀ ਇਹਨੇ ਤਾਂ ਇਲੈਕਸ਼ਨ ਲੜਨਾ ਵਾ, ਇਹ ਛੱਡ ਦਿਓ, ਪਿੰਡਾਂ ਵਾਲੀ ਗੱਲ ਛੱਡ ਦਿਓ ਯਾਰ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਅੰਦਰੋਂ ਜਿਹੜੀ ਹੈ ਆਵਾਜ਼ ਜੋ ਨਿਕਲ ਰਹੀ ਹੈ, ਅੰਦਰੋਂ ਆਵਾਜ਼ ਜਿਹੜੀ ਹੈ ਉਹ ਦਿਖ ਰਹੀ ਹੈ, ਕਿਉਂਕਿ ਜਦੋਂ ਰੋਡ ਦੇ ਉੱਤੇ ਜਾਣਾ ਔਖਾ ਹੋਵੇ, ਰੋਡ ਦੇ ਉੱਤੇ ਸਿਰਫ ਆਪਣੇ ਵਾਸਤੇ ਨਹੀਂ, ਰੋਡ ਦੇ ਵਿੱਚ ਕਈ ਲੋਕ ਆਉਂਦੇ ਜਾਂਦੇ ਨੇ, ਕਈ ਅਣਗਿਣਤ ਲੋਕ, ਕਈ ਬਾਹਰੋਂ ਵੀ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹ ਦਿੱਕਤਾਂ ਜਿਹੜੀਆਂ ਕਦੋਂ ਤੱਕ ਖਤਮ ਹੋਣਗੀਆਂ? ਫਿਰ ਦੁਬਾਰਾ ਤੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਫਿਰ ਤੋਂ ਜਿਹੜਾ ਇੱਕ ਵਾਰੀ ਟੋਲ ਪਲਾਜ਼ਾ ਫਿਰ ਫ੍ਰੀ ਕੀਤਾ ਜਾਊਗਾ, ਤਾਂ ਉਸ ਤੋਂ ਬਾਅਦ ਫਿਰ ਲੱਗਦਾ ਹੈ ਕਿਤੇ ਨਾ ਕਿਤੇ ਇਹ ਸੁਣਵਾਈ ਹੋਊਗੀ ਤੇ ਇਹ ਰੋਡ ਜਿਹੜਾ ਦੁਬਾਰਾ ਤੋਂ ਠੀਕ ਕੀਤਾ ਜਾਊਗਾ। ਬਸ ਬਿਲਕੁਲ, ਸੋ ਦੱਸ ਦਈਏ ਕਿ ਬਿਲਕੁਲ ਇਸ ਜਗ੍ਹਾ ਦੇ ਉੱਤੇ ਸਕੂਲ ਵੀ ਹੈਗਾ, ਸਤਲੁਜ ਸਕੂਲ। ਬਾਈ ਜੀ, ਸਕੂਲ ਦੇ ਵਿੱਚ ਬੱਚੇ ਆਂਦੇ, ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ?
ਤੇ ਮੈਂ ਤੁਹਾਨੂੰ ਇਹੀ ਦੱਸਿਆ ਸੀ ਨਾ ਵੀ ਅਸੀਂ ਕਿਸੇ ਲਈ ਨਹੀਂ ਕਰ ਰਹੇ ਕਿ ਪਿੰਡਾਂ ਪੁੰਡਾਂ ਵਾਲੇ ਤਾਂ ਮਰੇ ਹੋਏ ਨੇ। ਸਾਡੇ ਆਪਣੇ ਬੱਚੇ ਕਹਿੰਦੇ ਨੇ, ਡੈਡੀ, ਜਦੋਂ ਅਸੀਂ ਸਕੂਲੇ ਜਾਂਦੇ ਆ ਨਾ ਵੀ ਉਹ ਸਾਡਾ ਡੈਡੀ ਜੀ ਉਹ ਟੈਂਪੂ ਜਿਹੜਾ ਪਲਟੀ ਮਾਰ ਜਾਣਾ ਉੱਥੇ। ਉਹ ਟੈਂਪੂ ਦੇ ਵਿੱਚ ਬੱਚੇ ਆਉਂਦੇ ਨੇ ਨਾ ਜਿਹੜੇ ਸਾਡੇ ਪਿੰਡਾਂ ਦੇ, ਫਿਰ ਇੱਥੇ ਪਲਟੀ ਕਈ ਵਾਰੀ ਕਰ ਵੀ ਜਾਂਦਾ ਵਾ ਉਹ ਇੱਥੋਂ। ਇਸ ਕਰਕੇ ਸਾਨੂੰ ਇਹ ਉਹ ਬੱਚਿਆਂ ਦੀ ਜਾਨ ਦਾ ਖਤਰਾ ਵਾ। ਇਸ ਕਰਕੇ ਅਸੀਂ ਉਹ ਮੈਨੂੰ ਬੱਚਿਆਂ ਦੀ ਗੱਲ ਲੱਗੀ, ਪਹਿਲਾਂ ਅਸੀਂ ਵੀ ਠੰਡੇ ਹੀ ਹੋ ਗਏ ਸੀਗੇ, ਚਲੋ ਠੀਕ ਹੈ ਜਿੱਦਾਂ ਉਹ ਮੈਨੂੰ ਬੱਚਿਆਂ ਦੀ ਲੱਗੇ, ਡੈਡੀ ਸਾਡਾ ਟੈਂਪੂ ਪਲਟ ਜਾਣਾ ਆ। ਵੀ ਜਿਹੜੇ ਮਾੜੇ ਮੋਟੇ ਟੋਏ ਭਰੇ ਨੇ ਨਾ, ਪਿੰਡਾਂ ਵਾਲਿਆਂ ਨੇ ਮਲਬਾ ਲਿਆ ਕੇ ਸੱਟਿਆ ਇੱਥੇ, ਨਹੀਂ ਤਾਂ ਇਹ ਤਾਂ ਜਮਾਂ ਹੀ ਨਹੀਂ, ਇੱਥੇ ਤਾਂ ਟੈਂਪੂ ਪਲਟਦੇ ਸੀਗੇ, ਇੱਥੇ ਬਹੁਤ ਜ਼ਿਆਦਾ ਟੋਏ ਪੈ ਗਏ।
ਦੇਖ ਸਕਦੇ ਹੋ ਕਿ ਛੁੱਟੀ ਦਾ ਟਾਈਮ ਹੋ ਜਾਂਦਾ, ਸਵੇਰ ਦਾ ਟਾਈਮ ਹੁੰਦਾ, ਟੈਂਪੂ ਜਿਹੜੇ ਆ, ਬੱਸਾਂ ਜਿਹੜੀਆਂ ਹੁੰਦੀਆਂ ਨੇ, ਤਾਂ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ। ਅਗਰ ਮਾੜੀ ਜੀ ਵੀ ਗਲਤੀ ਹੋ ਜਾਵੇ ਤਾਂ ਬਿਲਕੁਲ ਗੱਡੀ ਜਿਹੜੀ ਹੈ ਸਿੱਧੀ ਟੋਏ ਦੇ ਵਿੱਚ ਜਾ ਕੇ ਡਿੱਗ ਸਕਦੀ ਹੈ, ਤਾਂ ਕਾਫੀ ਜਾਨੀ ਜੋਖਮ ਵੀ ਜਿਹੜਾ ਪੈ ਸਕਦਾ। ਪਰ ਕਿਉਂ ਨਹੀਂ ਸੁਣਦੀ ਸਰਕਾਰ, ਕਿਉਂ ਨਹੀਂ ਦਿਖਦਾ ਪਿਆ, ਕੀ ਕਾਰਨ ਹੈ, ਪ੍ਰਸ਼ਾਸਨ ਕਿਉਂ ਸੁੱਤਾ ਹੋਇਆ ਹੈ, ਇਹ ਵੱਡਾ ਸਵਾਲ ਹੈ। ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana ਲਾਈਵ। ਮੈਂ ਨਿਤਿਨ, ਕੈਮਰਾਮੈਨ ਹਨੀ ਨਾਲ, ਧੰਨਵਾਦ।